ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਅੱਜ ਅਸੀਂ ਉਰੇ ਬਾਹਰ ਆਪਣਾ ਗੈਸ ਚੁੱਲ੍ਹਾ ਲੈ ਆਂਦਾ ਜੀ। ਅੰਦਰ ਬਹੁਤ ਜ਼ਿਆਦਾ ਗਰਮੀ ਹੈ ਵੀ ਕਿਧਰੇ ਨੂੰ ਹਵਾ ਨਹੀਂ ਲੱਗਦੀ ਹੈਗੀ, ਘੁੱਟਣ ਜੀ ਮਹਿਸੂਸ ਹੋਈ ਪਈ ਆ। ਵੀ ਬਾਹਰ ਚੱਲ ਥੋੜਾ ਬਹੁਤਾ ਸਾਹ ਜਿਹਾ ਆਉਂਦਾ, ਇੰਨਾ ਕੁ ਹੈਗਾ ਏ ਵੀ ਕੋਈ ਕੋਈ ਪੱਤਾ ਜਿਹਾ ਹਿੱਲਦਾ। ਵੀ ਬਾਕੀ ਅਸੀਂ ਬਣਾ ਰਹੇ ਹਾਂ ਜੀ ਅੱਜ ਕੱਦੂ, ਯਾਨੀ ਪੌਂਕਿਨ ਪੌਂਕਿਨ
ਹੂੰ
ਮਿੱਠੇ ਕੱਦੂ ਦੀ ਸਬਜ਼ੀ। ਪੰਪਕਿਨ ਲੰਬੇ ਹੁੰਦੇ ਭੈਣੇ।
ਪੌਂਕਿਨ ਆ ਇਹ ਲੰਗੇ ਲੰਬੇ ਨਹੀਂ ਹੁੰਦੇ ਕੱਦੂ ਇਹ ਪੌਂਕਿਨ ਆ
ਇਹ ਨਹੀਂ ਹੈਗੇ ਪੰਪਕਿਨ। ਗੋਲ ਹੁੰਦਾ ਕੱਦੂ, ਮਿੱਠਾ ਕੱਦੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਲੰਬੇ ਲੰਬੇ ਹੁੰਦੇ ਆ ਉਹਨੂੰ ਕਹਿੰਦੇ ਆ ਪੰਪਕਿਨ।
ਲੈ ਜੀ ਚੱਲ ਹੁਣ ਤੁਸੀਂ ਚੱਲ ਕੋਈ ਨਾ, ਹੁਣ ਤੁਸੀਂ ਕਮੈਂਟਾਂ ਵਿੱਚ ਦੱਸਿਓ ਵੀ ਲੰਗੇ ਲੰਬੇ ਪੌਂਕਿਨ ਹੁੰਦੇ ਆ ਕਿ ਗੋਲ ਹੁੰਦੇ ਆ।
ਇੱਧਰ ਮੇਰੇ ਮੇਰੇ ਕਿੰਨੀ ਕੈਮਰਾ ਹੈਗਾ ਮਾਤੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਖੁਸ਼ ਰਿਹਾ ਕਰੋ ਜ਼ਿੰਦਗੀ 'ਚ ਤੇ ਇੱਥੇ ਲਿਜਾਣਾ ਕੁਛ ਨਹੀਂ।
ਹਾਂ।
ਸਭ ਕੁਛ ਇੱਥੇ ਹੀ ਰਹਿਣਾ, ਖਾਲੀ ਹੱਥ ਹੈ ਖਾਲੀ ਹੱਥ ਜਾਣਾ। ਹੁਣ ਤੁਸੀਂ ਇਹ ਦੇਖਣਾ ਵੀ ਮੈਂ ਇੰਨੀਆਂ ਗਿਆਨ ਵਾਲੀਆਂ ਗੱਲਾਂ ਕਿਉਂ ਕਰਦਾ।
ਉਹੀ ਗੱਲ ਮੈਂ
ਮੈਂ ਮੈਨੂੰ ਨਾ ਹੁਣ ਬੈਠੇ ਬੈਠੇ ਨਾ ਇੱਥੇ ਗੱਲ ਦਿਮਾਗ 'ਚ ਆ ਗਈ ਵੀ ਉਦਣ ਰਾਤ ਨੂੰ ਜਦੋਂ ਮੈਨੂੰ ਦਿੱਕਤ ਹੋਈ ਸੀ ਨਾ, ਬੀਪੀ ਵਧਿਆ ਸੀ ਮੇਰਾ, ਹਾਂ, ਇੱਕ ਵਾਰ ਤਾਂ ਮੇਰਾ ਮਨ ਇਦਾਂ ਦਾ ਹੋ ਗਿਆ ਸੀ ਵੀ ਮੈਨੂੰ ਬਚਾਉਣ ਵਾਲਾ ਕੋਈ ਨਹੀਂ ਹੈਗਾ, ਵੀ ਨਾ ਮੇਰਾ ਕੋਈ ਡਾਕਟਰ ਹੱਲ ਕਰ ਸਕਦੇ ਅੱਜ, ਨਾ ਮੇਰਾ ਬੜਾ ਭਾਈ, ਨਾ ਮੇਰੀ ਭਰਜਾਈ, ਨਾ ਮੇਰੀ ਘਰ ਵਾਲੀ, ਕੋਈ ਮੇਰਾ ਨਹੀਂ ਹੈਗਾ ਵੀ ਅੱਜ ਵਿਕਰਮ ਸਿਆ ਜਾਊਂਗਾ। ਹਾਂ ਅਹ ਤੇ ਉਹ ਦਿਮਾਗ ਨਹੀਂ ਹੁੰਦਾ ਜਾਂ ਜਿਹੜੇ ਬੰਦੇ ਪਰ
ਆ ਗੱਲ ਨਹੀਂ ਬੋਲੀ ਦੀ ਹੁੰਦੀ।
ਜਾਂ ਹਾਂ ਹਾਂ, ਵੈਸੇ ਕਰ ਵੀ ਉੱਥੇ ਕੁਛ ਨਹੀਂ ਸਕਦਾ ਕੋਈ ਵੀ ਗੱਲ ਵੀ ਸਹੀ ਆ।
ਬੀਤਦੀ ਹੁੰਦੀ ਹੈ ਨਾ, ਤਕਲੀਫ ਹੁੰਦੀ ਹੈ ਜਾਂ ਬੰਦੇ ਨੂੰ ਹਾਂ, ਕੋਈ ਕਿਸੇ ਦਾ ਕਿਸੇ ਦਾ ਹਾਂ, ਕੋਈ ਦੁੱਖ ਕਿਸੇ ਦਾ ਵੰਡਾ ਨਹੀਂ ਸਕਦਾ।
ਹਾਂ।
ਜਿਹੜਾ ਦੁੱਖ ਆ ਉਹ ਆਪਣੇ ਸਿਰੇ ਪਰ ਆਪ ਹੀ ਝੱਲਣਾ ਪੈਣਾ।
ਆਪ ਆਪ ਚੱਲਣਾ ਪੈਣਾ।
ਤੇ ਦੂਸਰੀ ਗੱਲ ਆ ਜੀ, ਜਿਹੜੀ ਗੱਲ ਹੈਗੀ ਸੇਵਾ ਦੀ, ਵੀ ਮੈਂ ਹੁਣ ਪਾਕਿਸਤਾਨ ਜਾ ਕੇ ਆਇਆ, ਤੁਹਾਨੂੰ ਸਾਰਿਆਂ ਨੂੰ ਪਤਾ ਜੀ, ਤੁਸੀਂ ਵੀਡੀਓ ਦੇਖੀ ਹੈ, ਅਹ ਦਰਸ਼ਨ ਮੇਲੇ ਤੁਸੀਂ ਵੀ ਕਰੇ ਆ, ਮੈਂ ਵੀ ਕਰਕੇ ਆਇਆ।
ਤੇ ਹੁਣ ਨਾ
ਹਾਂ ਮੈਂ ਤਾਂ ਇਹੀ ਅਰਦਾਸ ਕਰੂੰਗਾ ਵੀ ਭਾਈ ਜਿੰਨੇ ਵੀ ਅਹ ਸਾਡੇ ਸਬਸਕ੍ਰਾਈਬਰ ਆ, ਬਾਕੀ ਹੋਰ ਵੀ ਆ, ਜੋ ਵੀ ਹੈ, ਜਿਨ੍ਹਾਂ ਦੇ ਮਨ ਦੇ ਵਿੱਚ ਅਹ ਗੁਰੂ ਨਾਨਕ ਦੇਵ ਮਹਾਰਾਜ ਦੇ ਪ੍ਰਤੀ ਅਹ ਸਦਭਾਵਨਾ ਜਾਂ ਉਹਨਾਂ ਨੂੰ ਪ- ਉਹ ਕਰਦੇ ਆ ਆਪਣਾ ਸਿਧਾਂਤ, ਉਹਨਾਂ ਦੇ ਸਿਧਾਂਤਾਂ ਤੇ ਚੱਲਦੇ ਆ, ਵੀ ਉਹਨਾਂ ਨੂੰ ਸਾਰਿਆਂ ਨੂੰ ਮੌਕਾ ਮਿਲੇ ਅਹ ਉਹਨਾਂ ਦੇ ਉੱਥੇ ਦਰਸ਼ਨ ਕਰਨ ਦਾ ਛੇਤੀ ਉਹਨਾਂ ਦਾ ਬਣੇ ਛੇਤੀ ਤੋਂ ਛੇਤੀ।
ਗੈਸ ਚੱਲਦਾ ਵੀ ਆ।
ਤੇ ਬਾਈ ਜਿੱਥੇ ਅਸੀਂ ਜਿਉਂ ਨੂੰ ਸਾਡਾ ਪੜਾਅ ਇੱਥੇ ਤੇ ਚੱਲਿਆ, ਅੱਗੇ ਅੱਗੇ ਵੱਧਦੇ ਗਏ, ਵੱਧਦੇ ਜਾਈ ਗਏ, ਤੇ ਸਾਨੂੰ ਪਤਾ ਜਾਂ ਸਾਡੇ ਰੱਬ ਨੂੰ ਪਤਾ ਵੀ ਕਿੰਨੀ ਕੁ ਉੱਧਰ ਜਾ ਕੇ ਲੋਕਾਂ ਦੀ ਸਤਭਾਵਨਾ ਹੈ, ਜਿਵੇਂ ਜਿਵੇਂ ਜਿਹੇ ਜਿਹੇ ਲੋਕ ਸਾਨੂੰ ਉੱਧਰ ਮਿਲੇ, ਕਿਵੇਂ ਉਹਨਾਂ ਨੇ ਸਾਡੀ ਸੇਵਾ ਕਰੀ ਹੈ ਤੇ ਉਹ ਸਾਨੂੰ ਕਿਆ ਸਮਝਦੇ ਤੇ ਹੈਂ ਤੇ ਇਹ ਤਾਂ ਪਰਮਾਤਮਾ ਹੀ ਜਾਣਦਾ ਵੀ ਇੰਨੀ ਕੁ ਉਹ ਕਰਦੇ ਨਾ ਰਿਸਪੈਕਟ ਹੈ। ਤਾਂ ਪੰਜਾਬੀ ਉਹ ਜਿਹੜੇ ਸਾਡੇ ਜਿਵੇਂ ਬ- ਬ- ਅਹ ਬਾਬਾ ਨਾਨਕ ਦੇ ਉੱਥੇ ਗਏ ਸੀ ਸੀ ਆਪਣੇ, ਕਿਆ ਦਿਮਾਗ ਚੋਂ ਨਿਕਲ ਗਿਆ, ਡੇਰਾ ਬਾਬਾ ਨਾਨਕ, ਉੱਥੇ ਦੀਆਂ ਸੰਗਤਾਂ ਜਿਹੜੇ ਵੀ ਉੱਥੇ ਦੇ ਲੋਕ ਆ ਵੀ ਬਹੁਤ ਆਓ ਭਗਤ ਕਰਦੇ ਆ। ਤੇ ਇਹਨਾਂ ਨੇ ਜੀ ਮੇਰੀ ਸੇਵਾ ਦੇ ਵਿੱਚ ਅੱਜ ਕੱਦੂ ਹਾਜ਼ਰ ਕਰਤਾ।
ਹੁਣ ਤੁਸੀਂ ਹਰੀਆਂ ਸਬਜ਼ੀਆਂ ਹੀ ਖਾਇਆ ਕਰਨੀਆਂ।
ਵਜਾ
ਜੇ ਨਾ ਲੱਤਾ ਨਾ ਪਨੀਰ ਦਾ ਬਸ ਘਰ ਚ ਦਲੰਗਾ ਹੋਣਾ ਦੰਗਾ।
ਵਜਾ
ਪਨੀਰ ਮੱਖਣੀ ਵਗੈਰਾ ਸਾਰਾ ਘਟਾ ਦੇ।
ਸਾਰਾ ਕੁਝ ਬਣਦਾ ਤੁਹਾਡਾ
ਹਾਂ ਬਾਕੀ
ਵਜਾ
ਤੁਹਾਡਾ ਖੂਨ ਰਿਪੋਰਟ ਆ ਗਈ ਪੜ ਲਓ ਉਹਨੂੰ, ਖੂਨ ਗਾੜਾ ਆਇਆ।
ਕਾਜੂ ਹਾਂ
ਹਾਏ
ਕਾਜੂ ਖੂ ਆਪਣਾ ਬਦਾਮ ਬਦੂਮ ਸਾਰਾ ਕੁਝ ਘੱਟ ਕਰ।
ਰਿਪੋਰਟ ਕੇ
ਪਨੀਰ ਖਾਣਾ ਸੰਦੀਪ ਮੇਰਾ ਤਾਂ ਨਾ ਪਰੌਂਠੇ ਖਾਣ ਨੂੰ ਜੀ ਕਰਦਾ ਪਨੀਰ ਵਾਲੇ।
ਹਾਂ। ਵੀ
ਹੁਣ ਸਾਰਿਆਂ ਨੇ ਕਹਿਣਾ ਵੀ ਰੀਸ ਲਾਉਂਦੀ ਵਿੱਕੀ ਦੀ, ਕਹਿੰਦੇ ਵੀ ਆਈ ਐ ਪਨ-
ਸਵੇ ਨਹੀਂ ਇੱਕ ਮਿੰਟ, ਸਵੇਰੇ ਸਵੇਰੇ ਉੱਠ ਕੇ ਇੱਕ ਪੋਥੀ ਲਸਣ ਦੀ ਛਿੱਲ ਕੇ ਗਰਮ ਪਾਣੀ ਦੇ ਨਾਲ ਕੋਸੇ ਜਿਹੇ ਨਾਲ ਉਹ ਲੈਣੀ ਸ਼ੁਰੂ ਕਰ
ਉਹਦੇ ਨਾਲ ਕਿਆ ਉਹਦੇ ਨਾਲ ਕਿਆ ਹੁੰਦਾ
ਹਰੀਆਂ ਸਬਜ਼ੀਆਂ ਖਾਣ ਜ਼ਿਆਦਾ ਤੋਂ ਜ਼ਿਆਦਾ ਇਹ।
ਉਹਦੇ ਨਾਲ ਖੂਨ ਪਤਲਾ ਹਰੀਆਂ ਸਬਜ਼ੀਆਂ ਵੀ ਖਾਣੀਆਂ, ਉਹਦੇ ਨਾਲ ਖੂਨ ਪਤਲਾ ਹੁੰਦਾ
ਰਿਪੋਰਟ ਦਾ ਪਲੰਦਾ ਆ ਗਿਆ ਜੀ, ਸਾਰਾ ਕੁਝ ਵਧਿਆ ਹੋਇਆ, ਕੁਛ ਛੱਡੀ ਉਹ ਨਹੀਂ ਚੀਜ਼।
ਸ਼ੂਗਰ ਵੀ ਆ।
ਸ਼ੂਗਰ ਵੀ ਵਧੇ।
ਉਹ ਤਾਂ ਚੱਲ ਉਦਣ ਇੱਕ ਅੱਧਾ ਪੁਆਇੰਟ ਵੱਧ ਗਿਆ ਹੋਣਾ, ਜਿਹੜੇ ਮੇਰੇ ਮਹੀਨੇ ਵਾਲੀ ਉਹ ਤਾਂ 7.5 ਪਰ ਆ।
ਮੇਨ ਗੱਲ ਇਹ ਹੈ ਵੀ ਤੁਸੀਂ ਹੁਣ ਮੇਰੇ ਸਾਹਮਣੇ ਤਾਂ ਪਨੀਰ ਦਾ ਨਾਮ ਲੈਣਾ ਹੀ।
ਚਲੋ ਮੈਂ ਦੇਖੋ, ਮੈਂ ਪਨੀਰ ਨਹੀਂ ਕਰੂੰਗਾ, ਮੈਂ ਚਿੱਲੀ ਕਹਿ ਦੂੰਗਾ, ਮੈਨੂੰ ਚਿੱਲੀ ਬਣਾ ਕੇ ਖਿਲਾ ਦੋ।
ਪਨੀਰ ਤੇਰਾ ਬੰਦ। ਤੇਰੇ ਤੈਨੂੰ ਚੀਲੀ ਮਿਲੀ।
ਮੈਂ ਚਿੱਲੀ ਪਨੀਰ ਉਹ ਪ-
ਦੁੱਧ ਦਾ ਪਨੀਰ ਬਾਅਦ ਚ ਫੜਦਾ ਜੰਮਦਾ ਜਾਂ ਬਾਅਦ ਚ, ਪਹਿਲਾਂ ਆਪਣੇ ਮੂੰਹ ਚ ਪੈਂਦਾ ਇਹਨਾਂ ਦੇ
ਨਹੀਂ ਉਹ ਪਨੀਰ ਵਿੱਕੀ ਘੱਟ ਖਾਊਗਾ, ਜਿਵੇਂ ਕੋਈ ਮਾੜੀ ਮੋਟੀ ਚੱਲ ਇੰਨੀ ਕੁ ਛੂਟ ਦੇ ਦੇਣੀ, ਜਿਵੇਂ ਜੈਸਮੀਨ ਨੇ ਕੋਈ ਡਿਸ਼ ਬਣਾ ਲਈ, ਮਾੜਾ ਮੋਟਾ ਪਨੀਰ ਦੇ ਪੀਸ ਪਾਇਆ ਹੁੰਦਾ, ਉਹ ਖਾ ਸਕਦਾ।
ਮੈਂ ਚੀਜ਼ ਕਹਿ ਦੂੰਗਾ ਮੈਨੂੰ ਚੀਜ਼ ਦੀ ਆ ਹੈਲੋ ਹੈਲੋ, ਮੈਂ ਆਪਣੇ ਮੂੰਹ ਤੇ ਹੁਣ ਪਨੀਰ ਨਹੀਂ ਕਹੂੰਗਾ, ਮੈਂ ਕਹਿੰਦਾ ਮੈਨੂੰ ਚੀਜ਼ ਦੀ ਸਬਜ਼ੀ ਬਣਾ ਕੇ ਦੇ ਦਿਓ, ਚੀਜ਼ ਦੀ।
ਜ਼ਿਆਦਾ ਤਿਲਫੜੇ ਵਾਲੀ ਚੀਜ਼ ਨਹੀਂ ਖਾ ਸਕਦੇ ਇਹ।
ਆ
ਚੀਜ਼ ਦੀ ਚੀਜ਼ ਤਾਂ ਬਹੁਤ ਤਰ੍ਹਾਂ ਦੀ ਆ ਕਰੇਲਿਆਂ ਦੇ ਪਕੌੜੇ।
ਹਾਂ ਠੀਕ ਹੈ। ਚੀਜ਼ ਦੇ ਪਕੌੜੇ ਬਣਾ ਕੇ ਦੇ ਦਿਓ। ਚੀਜ਼ ਦੇ ਚੀਜ਼ ਦੇ ਪਕੌੜੇ।
ਕਰੋਲਿਆਂ ਦੇ।
ਬਟਰ ਚੀਜ਼ ਚੀਜ਼ ਮੈਂ ਮੈਂਨੇ ਪਨੀਰ।
ਹਾਂ, ਚੀਜ਼
ਚੀਜ਼
ਜ਼ਿਆਦਾ
ਪਨੀਰ ਨਹੀਂ ਹੁੰਦਾ
ਹਾਂ,
ਨਹੀਂ
ਚੀਜ਼ ਹੋਰ ਚੀਜ਼ ਹੁੰਦਾ ਜਿਹੜਾ ਪੀਜੇ ਤੇ ਪੈਂਦਾ ਹੁੰਦਾ।
ਪਤਾ ਨਹੀਂ ਯਾਰ
ਜ਼ਿਆਦਾ ਕੋਸ਼ਿਸ਼ ਕਰ ਤੂੰ ਕੌੜੀਆਂ ਸਬਜ਼ੀਆਂ ਚੀਜ਼ ਖਾਣ ਦੀ।
ਮੇਨ ਤਾਂ ਸਵੇਰੇ ਲਸਣ ਖਾਇਆ ਕਰੋ ਦੋ ਪੋਥੀ।
ਹਾਂ ਬਸ।
ਬਹੁਤੇ ਬਾਅਦ ਆ ਹੁਣ ਇਹਨਾਂ ਨੇ ਦੇਖੋ ਜੀ ਮੈਨੂੰ ਕੋਈ ਸ਼ਾਬਾਸ਼ੀ ਦਿੱਤੀ, ਆ ਸਿਲੰਡਰ ਬਾਹਰ ਕੱਢ ਕੇ ਮੈਂ ਚੁੱਲ੍ਹਾ ਬਾਹਰ ਕੱਢ ਕੇ ਰੱਖਤਾ।
ਗਰਮ ਪਾਣੀ ਪੀਆ ਕਰੋ ਇੱਕ ਗੱਲ ਨੂੰ ਮੇਰੇ ਘਰ ਵਾਲੇ ਦਾ ਵੀ ਧੰਨਵਾਦ ਆ ਜੀ, ਗਰਮੀ 'ਚ ਇਹਨਾਂ ਨੇ ਬਾਹਰ ਕੱਢਤਾ, ਸਾਨੂੰ ਬਾਹਰ ਦੀ ਦੁਨੀਆ ਦਿਖਾ ਦਿੱਤੀ, ਸਾਨੂੰ ਤਾਂ ਪਤਾ ਹੀ ਨਹੀਂ ਸੀ ਬਾਹਰ ਦੀ ਦੁਨੀਆ
ਹੈਂ
ਕਿੱਥੇ ਆ।
ਹਮ। ਤੁਸੀਂ ਆ ਆਹ 2 ਕਿਲੋ 4 ਤਾਂ 20 ਕਿਲੋ ਸਿਲੰਡਰ ਹੋਊਗਾ।
ਇਹ 'ਚ ਸਾਡਾ ਕਸੂਰ
10 ਕਿਲੋ ਮੇ 10 10 10 ਕਿਲੋ ਵਜਨ ਇਹਦੇ ਚ ਹੋਊਗਾ।
ਅਸੀਂ ਵੀ ਉਂਝੋ ਨਹੀਂ ਕਹਿੰਦੇ
ਆ ਇੰਨਾ ਕੁ ਸਮਾਨ ਕੱਢਣ ਵਾਸਤੇ ਅੰਦਰ ਕਰੀ ਜਾਂਦੇ ਹਾਏ, ਗਾਮੀ ਦੇ ਵਿੱਚ ਇਸ ਤੋਂ ਲੁੱਟੀਆਂ ਬਣੀਆਂ, ਅਸੀਂ ਸਬਜ਼ੀ ਬਣਦੀ ਗਾਮੀ ਬਹੁਤ ਮੈਨੂੰ ਤਾਂ ਚੱਕਰ ਲੱਗ ਗਿਆ
ਸੁਣੋ ਆ ਪਕੜਦਾ ਜੀ ਐਕਟਿੰਗ ਬਾਜ ਸੁਣੋ ਜੀ
ਇਹ ਹਿੱਲ ਗਿਆ
ਮੈਨੂੰ ਤਾਂ ਚੱਕਰ ਲੱਗ ਗਿਆ।
ਅਸੀਂ ਕਾਤੇ ਰੌਲਾ ਪਾਉਂਦੇ ਵੀ ਬਾਹਰ ਰਸੋਈ ਪਾ ਦੋ, ਆ ਝੰਜਟ ਨੂੰ ਫੇਰ ਅੰਦਰ ਕਰੋ ਫੇਰ ਬਾਹਰ ਕਰੋ ਇਹਦੇ ਨਾਲ ਚੰਗਾ ਤੇ ਇੱਕ ਟੀਨਾ ਪਾਈਆਂ ਹੁਣ ਉੱਤੀ ਰੱਖ ਦੇਵੇ ਸਮਾਨ ਬੰਦਾ।
ਕਿੰਨਾ ਟਾਈਮ ਹੈਲੋ, ਹੈਲੋ। ਹੈਲੋ, ਕਿੰਨਾ ਟਾਈਮ ਲੱਗਿਆ?
ਗੱਲ ਉਹ ਨਹੀਂ ਬੰਦਾ ਚਾਹੀਦਾ ਇਹ ਸਮਾਨ ਚੁੱਕਣ ਲਈ ਝੰਜਟ ਹੈ ਇਹ।
ਹੈਡਰਾ ਮੰਗਾਇਆ ਉੱਪਰ ਤੈਨੂੰ ਕੱਢਣ ਨੂੰ ਬਾਹਰ ਝੰਜਟ ਇੰਨਾ ਇੰਨਾ ਤੁਸੀਂ ਵਜ਼ਨ ਵਧਾ ਲਿਆ ਪ- ਖਾ ਖਾ ਕੇ ਅੰਨ ਮੇਰਾ ਵੀ ਨਾਲ ਵਧਾਤਾ। ਹੈ ਵੀ ਦੋ ਜਣੇ, ਇੱਕ ਜਣੀ ਸਿਲੰਡਰ ਚੱਕ ਲਿਆ, ਇੱਕ ਜਣੀ ਚੁੱਲ੍ਹਾ ਚੱਕ ਲਿਆ ਹੁਣ
ਬੈਠ ਕੇ ਕੰਮ ਅਸੀਂ ਖੜ
ਉਹ ਗੱਲ ਨਹੀਂ, ਪਤਾ ਕਿਆ ਗੱਲ ਹੁੰਦੀ ਆ ਬਈ ਕਈ ਵਾਰ ਐ ਹੁੰਦਾ ਕੋਈ ਰਿਸ਼ਤੇਦਾਰ ਆਇਆ ਵਾ ਹੁੰਦਾ, ਸਬਜ਼ੀ 'ਚ ਪਾਣੀ ਪਾਉਣਾ ਹੁੰਦਾ, ਸਾਹਮਣੇ ਥੋੜਾ ਪਾਉਣ ਲੱਗੇ ਆ।
ਲੈ ਲਓ, ਰਿਸ਼ਤੇਦਾਰ ਨੇ ਤਾਂ ਤੁਹਾਡੇ ਚੁੱਲ੍ਹੇ ਪਰ ਬਹਿ ਜਾਣਾ ਆ ਕੇ।
ਕਈ ਵਾਰ ਅਗਲਾ ਸਾਹਮਣੇ ਫਿਰਦਾ, ਆਪਾਂ ਨਹੀਂ ਪਾਉਂਦੇ ਹੁਣ ਆਪਾਂ।
ਇੰਨੇ ਤੁਹਾਡੇ ਤਾਂ ਬੱਲੇ ਓਏ ਧੱਕਾ ਖੜਕਿਆ ਰਹਿੰਦਾ ਰਿਸ਼ਤੇਦਾਰ ਤੁਸੀਂ ਤਾਂ ਰੋਜ਼ ਵੀਡੀਓ 'ਚ ਸਾਡੇ ਰਿਸ਼ਤੇਦਾਰ ਦੇਖੀ ਜਾਂਦੇ। ਹਾਏ ਰੱਬਾ ਰਿਸ਼ਤੇਦਾਰਾਂ ਨੂੰ ਬੇਨਤੀ ਆ ਕਿ ਇੱਕ ਅੱਧੇ ਦਿਨ ਦਾ ਗੈਪ ਪਾ ਲਿਆ ਕਰੋ ਰੋਜ਼ੇ ਆ ਜਾਂਦੇ ਤੁਸੀਂ ਤਾਂ ਕਮਾਲ ਕਰਤੀ ਇਹਨਾਂ ਨੂੰ ਪਾਣੀ ਪਾਉਣਾ ਔਖਾ ਹੋ ਜਾਂਦਾ ਸਬਜ਼ੀ 'ਚ।
ਹੈਗਾ ਇੱਕ
ਮੈਨੂੰ ਕੁਛ ਖਾਸ ਨਹੀਂ
ਹੈ?
ਇੱਕ ਹੈਗਾ ਹੁਣ ਆ
ਕਮਾਲ ਹੋ ਗਈ ਗੱਲਾਂ ਦੇ ਲੋ ਇਹਨਾਂ ਦੀ
ਗੱਲ ਗਲੀ ਜੀ ਨਹੀਂ ਹੈਗੀ ਇਹ
ਹੱਦ ਹੋ ਗਈ
ਆਹ!
ਤੂੰ ਸਿੱਧੀ ਗੱਲ ਕਹਿ ਵੀ ਟੀਨਾ ਪਾ ਕੇ ਦਵੋ।
ਚੁੱਪ ਕਰ ਜਾ ਕਾ ਕਾ ਸਿਆਣਿਆਂ ਦੀ ਕਹਾਵਤ ਹੈ ਵਿੱਕੀ ਨੂੰ ਕਿਹਾ ਮੈਂ ਤੂੰ ਵੀ ਇਸ਼ਾਰੇ ਸਮਝਿਆ ਕਰ ਗੱਲ ਦੇ।
ਹਾਂ।
ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਕਈ ਵਾਰ ਆਪਾਂ ਸਬਜ਼ੀ 'ਚ ਪਾਉਣਾ ਪਾਉਣਾ- ਪਾਉਣਾ- ਪਾਣੀ ਪਾਉਣਾ ਪੈਂਦਾ ਹੈ, ਤਾਂ ਓਲੇ ਜੋਰੀ 'ਚ ਪਾਉਂਗੇ।
ਮੈਂ ਟੀਨਾ
ਟੀਨਾ ਬਹੁਤ ਜ਼ਰੂਰੀ ਆ। ਉਹ ਉੱਲੂ
ਹਾਂ ਟੀਨਾ 'ਚ ਟੀ- ਟੀਨਾ 'ਚ ਟੀਨਾ 'ਚ ਪਾਣੀ ਪੈ ਟੀਨਾ
ਆਪਣੀ ਗੱਲ ਨਹੀਂ ਹੈ ਤੇ ਆਉਂਦੇ ਬਈ।
ਗੱਲ ਨਹੀਂ ਨਾ ਤੂੰ ਗੱਲ ਨਹੀਂ ਤੂੰ ਸਮਝਿਆ
'ਚ ਪਾਣੀ ਪੈ ਜਾਣਾ ਜੀ ਰਸੋਈ 'ਚ ਨਹੀਂ ਪੈਣਾ ਹੈਗਾ ਟੀਨਾ
ਨਹੀਂ ਹੁਣ ਖੜੋ ਗੱਲ ਲੜਾਈ ਛੱਡੋ।
ਲੈ
ਪਾਕਿਸਤਾਨ ਬਾਰੇ ਦੱਸੋ ਤੁਸੀਂ ਕਰਤਾਰਪੁਰ ਸਾਹਿਬ ਬਾਰੇ
ਪਾਕਿਸਤਾਨ ਬਈ ਜਿਹੜਾ ਉੱਥੇ ਸਕੂਨ ਆ ਨਾ ਉਹ ਉੱਥੇ ਤਾਂ ਜਿਹੜਾ ਮੈਂ ਸਕੂਨ ਲੈ ਕੇ ਆਇਆ ਤਾਂ ਤੁਸੀਂ ਆ ਮੈਨੂੰ ਰਿਪੋਰਟਾਂ ਫੜਾ ਕੇ ਘਰ ਦੇ ਕਲੇਸ਼ ਕਲੂਸ ਦੇ ਤੇ ਦੱਸ ਕੇ ਵੀ ਹੈ ਆਏ ਰੌਲਾ ਆਏ ਰੌਲਾ।
ਘਰ ਦੇ ਕਲੇਸ਼ ਲੈ।
ਅਕਲ ਆ ਹੁਣ ਤੁਸੀਂ ਕਲੇਸ਼ੇ ਲੱਗੇ ਮੈਂ ਕਹਿੰਦਾ ਮੇਰੇ ਨਾਲ ਪਾਣੀ ਪਾਉਣਾ ਟੀਨਾ ਪਾਉਣੀਆਂ ਉਹ ਮੇਰਾ ਸਕੂਨ ਸਾਰੇ ਖੋਲਿਆ ਤੁਸੀਂ ਉਹ।
ਗੱਲ ਇਹ ਹੈ ਤੁਹਾਡੇ ਅੰਦਰ ਹੈ ਨੁਕਸ ਖੂਨ ਗਾੜੇ ਦਾ।
ਕੀ
ਸਾਡਾ ਰਾਤ ਨੂੰ ਇੱਕ ਦਿਨ ਪਹਿਲਾਂ ਬੀਪੀ ਨਹੀਂ ਵਧਿਆ ਤੁਹਾਡਾ ਵਧਿਆ।
ਹੈਗਾ ਉਹ ਉਹ ਉਹ
ਜੇ ਤੁਹਾਨੂੰ ਖਾਣ ਬਾਰੇ ਚੀਜ਼ਾਂ ਰੋਕਤੀਆਂ ਤੁਹਾਡੇ ਨਾਲ ਅਸੀਂ ਕਲੇਸ਼ ਕਰਤਾ ਹੈ।
ਨਹੀਂ ਗੱਲ ਉਹ ਨਹੀਂ ਹੈਗੀ।
ਹਾਂ ਗੱਲ ਉਹ ਨਹੀਂ ਹੈਗੀ ਗੱਲ ਇਹੀ ਸੀ।
ਉਹ ਗੱਲ ਸਕੂਨ ਜਿਹੜਾ ਬੰਦੇ ਨੂੰ ਸਕੂਨ ਜਿਹੜਾ ਸਕੂਨ ਨਾਲ ਖੂਨ ਪਤਲਾ ਹੋਣਾ ਉਹ ਸਕੂਨ ਨਾਲੇ ਹੋਣਾ ਜਾਂ ਘਰ 'ਚ ਸਕੂਨ ਹੋਏ ਖੂਨ ਤਾਂ ਆਟੋਮੈਟਿਕ ਪਤਲਾ ਹੋ ਜਾਂਦਾ ਨੱਚਦਾ ਫਿਰੀ ਜਾਂਦਾ ਸਰੀਰ ਦੇ ਵਿੱਚ ਐਂ।
ਬਸ ਜਦ ਇਹ ਮੇਰੇ ਬਈ ਮੈਂ ਇਹਨਾਂ ਨੂੰ ਲਾਇਆ ਵੀਡੀਓ ਕਾਲ
ਆਏ ਹਾਏ ਹਾਏ ਸਵਾਦ ਆ ਗਿਆ ਜਦ ਕਿਸੇ ਨਾ ਕਿਸੇ ਗੱਲ ਪਿੱਛੇ ਅਹ ਗੱਲ ਵਿੱਚ ਟੋਕ ਮੋਕ ਛੋਕ ਚੱਲੀ ਹੋ ਜਾਣੀ ਫਿਰ ਖੂਨ ਵੀ ਵਿਚਾਰਾ ਇੱਕ ਜਗ੍ਹਾ ਰੁਕ ਜਾਂਦਾ ਵੀ ਇਹਨਾਂ ਦਾ ਤਾਂ ਇਹੀ ਕੰਮ ਚੱਲੀ ਜਾਣਾ।
ਮੇਰੀ ਤਾਂ ਸੁਣੋ ਮੇਰੀ ਤਾਂ ਸੁਣੋ ਦੀਦੀ ਮੈਂ ਲਾਈ ਇਹਨਾਂ ਨੂੰ ਵੀਡੀਓ ਕਾਲ ਰੀਤ ਨੇ ਗੱਲ।
ਹੁਣ ਸੁਣਾਓ ਗੱਲ ਸੁਣਾ ਚੱਲ ਤੂੰ।
ਇਹ ਪੀਣ ਕੋਲਡ ਡਰਿੰਕ ਮੈਂ ਕਿਹਾ ਊਂ ਤਾਂ ਕਦੇ ਕੋਲਡ ਡਰਿੰਕ ਨਹੀਂ ਫੜੀ। ਹੁਣ ਸ਼ੂਗਰ ਕਹਿੰਦੇ ਵੀ ਇਹ ਬਦ- ਉਹਦੇ ਪਰ ਖੜਾ ਬਾਰਡਰ ਲਾਈਨ ਤੇ ਕੋਲਡ ਡਰਿੰਕ ਤਾਂ ਗੱਡਾ ਖੜਾ ਕਰਿਆ ਹੋਇਆ ਇਹਨਾਂ ਨੇ ਤਾਂ। ਇੱਕ ਦਿਨ ਮੈਨੂੰ ਕਹਿੰਦੇ ਮੈਂ ਤਾਂ ਮਟਰ ਪਨੀਰ ਦੀ ਸਬਜ਼ੀ ਖਾਧੀ ਹੈ।
ਲੈ, ਹੁਣ ਮੈਂ ਇੱਕ ਮਿੰਟ ਮੇਰੀ ਗੱਲ ਸੁਣੋ ਜੀ। ਜੇ ਪੁੱਛੂਗੀ ਮੈਨੂੰ ਹੈ ਤੁਸੀਂ ਪ੍ਰਸ਼ਾਦਾ ਛਕ ਲਿਆ ਜੀ? ਮੈਂ ਹਾਂਜੀ ਛਕ ਲਿਆ। ਕਾਹਦੇ ਨਾਲ ਛਕਿਆ ਜੀ? ਮੈਂ ਜੀ ਮਟਰ ਪਨੀਰ ਦੀ ਸਬਜ਼ੀ ਨਾਲ ਛਕਿਆ ਜੀ। ਹੈਂ ਕਿਆ ਗੁਨਾਹ ਹੋ ਗਿਆ? ਜੇ ਕਿਸੇ ਨੇ ਸਾਨੂੰ ਲੰਗਰ ਬਣਾ ਕੇ ਛਕਾਇਆ ਅਸੀਂ ਉੱਥੇ ਨੱਕ ਬੁੱਲ ਮਾਰੀ ਜਾਈਏ ਅਸੀਂ ਪਨੀਰ ਨਹੀਂ ਖਾਂਦੇ ਜੀ ਇੱਥੇ ਰੱਖ ਦਿਓ।
ਨਹੀਂ ਖਾਣਾ
ਹੈਂ ਉਹਨਾਂ ਉਹ ਤੋਂ ਬਾਅਦ ਉਹਨਾਂ ਨੇ ਕੜਾਹ ਰੱਖਿਆ ਜੀ।
ਪਨੀਰ ਤੁਸੀਂ?
ਹੈਂ ਮੈਂ ਕੜਾਹ ਵੀ ਨਹੀਂ ਖਾਂਦਾ ਜੀ ਮਿੱਠਾ ਇੱਥੇ ਰੱਖ ਦਿਓ ਜੀ ਉਹਦੇ ਬਾਅਦ ਉਹ ਦਹੀਂ ਪਈ ਸੀ।
ਇਹ ਉਹ ਵੀ ਖਾ ਲੈ ਇਹ ਵੀ ਉਹ ਵੀ ਖਾ ਲੈ।
ਹੈਂ ਮੈਂ ਦਹੀਂ ਨੂੰ ਵੀ ਨਾ ਨੁੱਕਰ ਕਰ ਦੇਵਾਂ ਮੈਨੂੰ ਮੈਨੂੰ ਮੇਰਾ ਯਾਰ ਦੋਸਤ ਆ ਉਹਨੇ ਹਨੀ ਬਾਈ ਨੇ ਕਿਹਾ ਵੀ ਰਾਤ ਨੂੰ ਦਹੀਂ ਨਹੀਂ ਖਾਣਾ ਨਾ ਖੱਟੀ ਕੋਈ ਖੱਟੀ ਲੱਸੀ ਪੀਣੀ ਵੀ ਕੋਈ ਇਹ ਇਹ- ਇਹ ਹਰ ਇੱਕ ਚੀਜ਼ ਦੀ ਟਾਈਮਿੰਗ ਹੁੰਦੀ ਆ ਵੀ ਕਿਹੜੀ ਚੀਜ਼ ਕਿਹੜੇ ਟਾਈਮ ਖਾਣੀ ਹੈ। ਚਲੋ ਉਹਦੀਆਂ ਗੱਲਾਂ ਵੀ ਸਹੀ ਆ ਜੇ ਅਸੀਂ ਨੋਟ ਕਰੀਏ ਤਾਂ। ਹਾਂ ਅਸੀਂ ਉਹ ਗੱਲਾਂ ਤੋਂ ਬਾਹਰ ਆ ਤਾਂ ਹੁਣ ਸਾਡੇ ਸਰੀਰ ਨੂੰ ਰੋਗ ਵੀ ਲੱਗੇ ਵੇ ਉਹ ਵੀ ਮੈਂ ਰੱਖ ਦਿੰਦਾ। ਉਹਦੋਂ ਬਾਅਦ ਰਹਿ ਗਈ ਮਾਹਾਂ ਦੀ ਦਾਲ। ਹੈਂ ਅਗਲਾ ਕਹਿਣਾ ਸਾਲਾ ਛੱਤੀ ਨਖਰੇ ਕਰਦਾ ਐਡਾ ਕਿਹੜਾ ਯੂਟਿਊਬਰ ਹੋ ਗਿਆ ਇਹ। ਵੀ ਸਾਰੀਆਂ ਸਬਜ਼ੀਆਂ ਤਾਂ ਬਾਹਰ ਕੱਢ ਕੇ ਰੱਖਤੀਆਂ। ਅਸੀਂ ਲੱਗੇ ਪਏ ਨੇ ਉਹਨੂੰ ਲੰਗਰ ਛਕਾਉਣ। ਹੈਂ ਇਹ ਕਰਦੇ ਨਖਰੇ। ਇਹ ਮੇਰੇ ਵਰਗਾ ਮੂਰਖ ਕਿੱਥੇ ਫਿਰ?
ਉਹ ਗੱਲ ਨਹੀਂ ਰਿਪੋਰਟ ਆਈ
ਇਹ ਉਧਰ ਮੈਨੂੰ ਇਹ ਮੈਨੂੰ ਲੱਗ ਗਈ ਗਿਆਨ ਦੇਣ।
ਪੀਰ ਨਾ ਖਾਓ ਤੁਸੀਂ। ਦੇਸੀ ਘੀ ਵੀ ਨਾ ਪਾਓ ਜੀ
ਉਦਣੇ ਆਈ ਤੀ ਰਿਪੋਰਟ ਰਿਪੋਰਟ ਸੱਚੀ ਗੱਲ ਆ ਉਦਣੇ ਆਈ। ਸਾਡਾ ਦਿਲ ਘਾਬਰ ਗਿਆ ਜਦ ਮੈਨੂੰ ਵੀਰ ਜੀ ਨੇ ਦੱਸਿਆ ਵੀ ਗੋਲੀ ਲੱਗਣੀ ਹੈ ਤੁਹਾਨੂੰ।
ਮੈਂ ਮੈਂ ਐ- ਐਨੇ ਮੈਨੂੰ ਦੱਸਤਾ ਜੀ ਇਹਨੇ ਸਾਰਾ ਕੁਝ ਦੱਸਤਾ। ਮੈਂ ਤਾਂ ਜੀ ਜਿਹੜੇ ਗੁਰਦੁਆਰੇ 'ਚ ਵੀ ਗਿਆ ਉੱਥੇ ਤਿੰਨ ਚਾਰ ਗੁਰਦੁਆਰੇ ਆਪਣੇ ਇੱਧਰ ਪੰਜਾਬ ਵਾਲੇ ਸੀ ਤੇ ਉੱਧਰ ਪਾਕਿਸਤਾਨ ਵਾਲੇ ਹੋ ਗਏ। ਆਪਾਂ ਨੇ ਤਾਂ ਸਿੱਧਾ ਹੀ ਕਿਹਾ ਜੀ ਖੁੱਲ੍ਹਾ ਗੱਫਾ ਦਿਓ ਦੇਗ ਦਾ। ਹੈਂ। ਜਾਓ ਇੰਨਾ ਕੁ ਰੱਖ ਦਿੰਦੇ ਤੇ ਉਹਦੇ ਬਾਅਦ ਮੈਂ ਜੀ ਖੁੱਲ੍ਹਾ ਗੱਫਾ ਕਿਹਾ ਜੀ ਦੇਗ ਦਾ ਖੁੱਲ੍ਹਾ ਗੱਫਾ ਦਿਓ। ਫੇਰ ਉਹ ਦਿੰਦੇ ਤੇ ਐਡਾ ਗੋਲਾ ਵੱਟ ਕੇ। ਜਿੰਨੇ ਗੁਰਦੁਆਰਾ 'ਚ ਗਿਆ ਐਨ ਆਪਣੀ ਰੂਹ ਦੀ ਖੁਰਾਕ ਆ ਖਾਓ ਪੀਓ ਕਰੋ ਐਸ਼ ਜਾਂ ਬਿਮਾਰੀ ਹੋਊਗੀ ਤੰਗ ਹੋਊਗੇ ਦੇਖੀ ਜਾਊਂਗੇ। ਹੁਣ ਆਪਾਂ ਡਾਈਟਿੰਗ ਪਰ ਆ ਜਮੀ। ਹੁਣ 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 ਹਾਂ।
ਨਹੀਂ ਕੱਲ ਦੀ ਆ ਕੱਲ੍ਹ ਹੀ ਆਇਆ ਇਹ। ਆਉਂਦੇ ਸਾਰ ਤਾਂ ਇਹਨਾਂ ਨੇ ਪਹਿਲਾਂ ਲੱਤੀ ਬੀਪੀ ਦੀ ਗੋਲੀ।
ਹਾਂ ਖਾਧੀ ਆ ਮੈਂ।
ਫੇਰ ਸਾਰੀ ਰਾਤ ਇਹਨਾਂ ਨੂੰ ਚੈਨ ਨਹੀਂ ਆਇਆ ਮੱਥੇ 'ਚੋਂ ਸੇਕ ਮਾਰਦਾ ਤਾ ਮੱਥੇ 'ਚੋਂ ਹੀ ਗਰਮੀ ਚ ਆਉਂਦੀ ਤੀ।
ਹਾਂ ਹਾਂ ਹੂੰ।
ਇਹ ਖੁੱਲ੍ਹੇ ਗੱਫਿਆਂ ਨਾਲ ਹੀ ਨਤੀਜਾ।
ਉਹ ਕੱਲ
ਨਹੀਂ ਉਹ ਗੱਲ ਨਹੀਂ
ਪ੍ਰਸ਼ਾਦ ਆ ਉਹਨਾਂ ਕੇ ਲਵੋ।
ਓਹ ਉਹਨਾਂ ਕੇ ਲਵੋ। ਜੇ ਛੱਡੋ ਯਾਰ ਮੈਂ ਤਾਂ ਹੁਣ ਪਤਾ ਨਹੀਂ ਕਿੱਦਾਂ ਦੱਸਤਾ ਇਹਨੂੰ ਵੀ ਕਿਆ
ਨਹੀਂ ਉਹ ਉਹ ਨਹੀਂ ਮੈਂ ਗੱਲ ਪੂਰੀ ਕਰਦੀ ਆ। ਪਤਾ ਕਿਆ ਗੱਲ ਹੁੰਦੀ ਆ ਬਈ ਵਿੱਕੀ ਆਪਣੀ ਜਗ੍ਹਾ ਵਿੱਕੀ ਵੀ ਸਹੀ ਆ ਜੇ ਤਰਫ ਆਪਾਂ ਸੋਚੀਏ ਵਿੱਕੀ ਵੀ ਆਪਣੀ ਜਗ੍ਹਾ ਸਹੀ ਆ।
ਉਹ ਦਲ ਗਿਆ ਗੱਲਾਂ ਘੱਟ
ਵੀ ਆਪਾਂ ਆਲੇ ਦੁਆਲੇ ਤਾਂ ਮਿੱਠਾ ਕਰਦੇ ਬਾਲੋ ਸ਼ਾਹੀਆਂ ਖਾ ਲਓ ਜੀ ਬਰਫੀਆਂ ਖਾ ਲਓ ਜੀ। ਗੁਰਦੁਆਰੇ ਵਿੱਚ ਜਾ ਕੇ ਕਹਿੰਦੇ ਕਹਿ ਦਿੰਦੇ ਆ ਬਈ ਇੰਨਾ ਕੁ ਪ੍ਰਸ਼ਾਦ ਦਿਓ ਜੀ।
ਹਾਂ ਦੇਖ ਨੂੰ ਇੰਨਾ ਇੰਨਾ ਕੁ ਪ੍ਰਸਾਦ ਦੇ ਦਿਓ ਜੀ ਸਾਨੂੰ
ਹਾਂ ਵੀ ਦੇਖੋ ਉਹਨਾਂ ਨੇ ਇੰਨੇ ਆਪਣੇ ਕਹਿੰਦੇ ਹੁੰਦੇ ਗੁਰਬਾਣੀ ਦੇ ਨਾਲ ਪਾਠ ਬਣਾ ਅਹ ਪ੍ਰਸ਼ਾਦ ਬਣਾਇਆ ਵਾ ਹੁੰਦਾ ਤਾਂ ਉਹ ਸੰਗਤ ਵਿੱਚ ਹੀ ਵਰਤਣਾ।
ਹਾਂ
ਠੀਕ ਆ ਸ਼ਾਇਦ ਇਹ ਵੀ ਹੋ ਸਕਦਾ ਹੈ
ਮੈਂ ਵੀ ਤਾਂ ਉਹੀ ਕਹਿ ਰਹੀ ਆ
ਪਰ ਇੱਕ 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 ਹਾਂ ਚੱਲ
ਬਾਬਾ ਜੀ
ਵੀ
ਉਹ
ਦੰਨੇ ਆ ਪ੍ਰਸ਼ਾਦ।
ਇੱਕ ਮਿੰਟ ਜਿਹੜਾ ਉਹ ਪ੍ਰਸ਼ਾਦ ਵਰਤ ਰਿਹਾ ਹੈ ਵੀ ਸਾਡੇ ਸ਼ਾਇਦ ਦੁੱਖ ਤਕਲੀਫ ਦੂਰ ਹੋ ਜਾਣ ਉਹ ਇੱਕ ਲੇਖੇ ਦੀ ਸਾਡੇ ਵਾਸਤੇ ਦਵਾਈ ਹੈ ਜਦ ਕਿ ਉਹ ਕੋਈ ਗਲਤ ਚੀਜ਼ ਨਹੀਂ ਹੈਗੀ।
ਉਹ ਮੇਰੀ ਗੱਲ ਸੁਣ ਇੱਕ ਮਿੰਟ ਹਾਂ ਹੂੰ ਹਾਂ ਉਹ
ਮੈਂ ਮੰਨਦੀ ਆ ਤੁਹਾਡੀ ਗੱਲ ਸਹਿਮਤ ਆ ਮੈਂ ਵੀ ਉਹਦੇ ਵਿੱਚ ਗੁਰਬਾਣੀ ਹੋਈ ਪੂਰੀ ਕਰੀ ਵੀ ਆ ਪਾਠ ਕਰਿਆ ਵੀ ਅਰਦਾਸ ਆ ਉਹਦੇ ਵਿੱਚ ਮੈਂ ਮੰਨਦੀ ਆ ਬਾਬਾ ਜੀ ਨੇ ਦਿੱਤਾ ਨਾ ਆਪਣੇ ਸਰ ਦਾ ਜਿਹੜਾ ਭੋਗ ਆ ਜੇ ਹੁਣ ਬਾਬਾ ਜੀ ਨੂੰ ਕਹਾਂਗੇ ਬਾਬਾ ਜੀ ਗੱਫਾ ਦੇ ਦਿਓ।
ਹਾਂ ਹੂੰ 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 ਹੂੰ। ਚੱਲ
ਬਾਬਾ ਜੀ ਨੂੰ ਮੇਰੀ ਗੱਲ ਸੁਣ ਬਾਬੇ ਪਤਾ ਕਿਆ ਉਹਨਾਂ ਨੇ ਵੀ ਵਿਚਾਰਿਆਂ ਨੇ ਉਹੋ ਜਿਹੇ ਹਿਸਾਬ ਫੜ ਲਿਆ।
ਹਾਂ
ਲੋਕਾਂ ਨੂੰ ਦੇਖ ਦੇਖ ਕੇ ਬਾਬੇ ਵੀ ਉਹੋ ਜਿਹੇ ਹੋ ਗਏ। ਹੈਂ ਵੀ ਇੰਨਾ ਕੁ ਉਹਨਾਂ ਨੇ ਐ ਰੱਖਦੇ ਦੋ ਉਂਗਲੀਆਂ ਐ ਚੱਕ ਕੇ ਐ ਚੱਲ ਕਈ ਤਾਂ ਚਮਚਿਆਂ ਨਾਲੇ ਲਾਗੇ ਦੇਣ ਚਲੋ। ਹਾਂ ਲੋਕ ਬਹੁਤ ਤਰ੍ਹਾਂ ਦੇ ਵ- ਵਿਚਾਰ ਕਰਦੇ ਆ ਲੋਕ ਹਾਂ।
ਲੋਕਾਂ ਨੂੰ ਦੇਖ ਕੇ ਹਾਂ ਹਾਂ
ਹੁਣ ਜਿ- ਜਿਹੜਾ ਅਸਲੀ ਗੱਫਾ ਹੁੰਦਾ ਉਹ ਐ ਹੁੰਦਾ ਵੀ ਐ ਦੇਣਾ ਪੰਜੇ ਉਂਗਲੀਆਂ ਨਾਲ।
ਹਾਂ ਹਾਂ
ਆਏ ਮੈਂ ਮੰਨਦੀ ਆ ਤੁਹਾਡੀ ਗੱਲ
ਠੀਕ ਹੈ ਨਾ?
ਸਹੀ ਗੱਲ ਆ
ਸਮਝਦੀ ਆ
ਵੀ ਐ ਪੰਜੇ ਉਂਗਲੀਆਂ ਭਰੀਆਂ ਐ ਗੱਫਾ ਦੇਣਾ ਹੁੰਦਾ ਉਹਨੂੰ ਗੱਫਾ ਹੁੰਦਾ ਕਹਿਣਾ।
ਦੇਤਾ ਹਾਂ
ਨਾ ਕਿ ਐ ਦੇਖਿਆ ਐ ਰੱਖਤਾ ਉਹਨੂੰ ਨਹੀਂ ਗੱਫਾ ਕਹਿੰਦੇ।
ਹੂੰ
ਹਾਂ ਮੈਂ ਮੰਨਦੀ ਆ ਗੱਲ
ਬਾਕੀ ਜਦ ਮੈਂ ਇਹ ਗੱਲ ਕਹਿੰਦਾ ਤਾਂ ਅਗਲੇ ਨੂੰ ਨਾ ਵੀ ਮੈਨੂੰ ਖੁੱਲ੍ਹਾ ਗੱਫਾ ਦੇ ਦਿਓ ਮੂਹਰੇ ਤੇ ਅਗਲੇ ਖੁਸ਼ ਹੋ ਜਾਂਦੇ ਤੇ ਵੀ ਪਹਿਲਾ ਬੰਦਾ ਆਇਆ ਜਿਹੜਾ ਤੁਸੀਂ ਜਿਹਨੇ ਸਾਰੀ ਦਿਹਾੜੀ 'ਚ ਇਹ ਗੱਲ ਕਹੀ ਵੀ ਮੈਨੂੰ ਖੁੱਲ੍ਹਾ ਗੱਫਾ ਦੇ ਦਿਓ ਜੀ ਪ੍ਰਸਾਦ ਦਾ। ਨਹੀਂ ਸਾਰੇ ਕਹਿੰਦਾ ਕੋਈ ਐਨੇ ਕੁ ਨੂੰ ਵੀ ਐ ਕਹਿ ਦਿੰਦੇ ਵੀ ਇਹਦੇ ਤੋਂ ਵੀ ਅੱਧਾ ਕਰ ਦਿਓ ਜੀ।
ਮੈਂ ਮੰਨਦੀ ਹਾਂ। ਚਲੋ ਗਲਤੀ ਹੋ ਗਈ ਜੀ ਮੈਂ ਤਾਂ ਕਹਿ
ਵੀ ਉਹਨਾਂ ਨੇ ਵੀ ਵਿਚਾਰਿਆਂ ਨੇ ਕਿੰਨੇ ਸ਼ਰਧਾ ਨਾਲ ਬਣਾਇਆ ਵਾ ਹੁੰਦਾ
ਗਲਤੀ ਹੋ ਗਈ।
ਪ੍ਰਸਾਦ ਤਾਂ ਪ੍ਰਸਾਦ ਹੁੰਦਾ ਜਿਹਦੀ
ਪ੍ਰਸ਼ਾਦ ਤਾਂ ਪ੍ਰਸ਼ਾਦ
ਮੈਂ
ਜਿੰਨੀ ਕੁ ਰੂਹ ਆ
ਹੀ ਹੈ ਭਾਈ
ਮੰਨਦੀ ਆ
ਉਨੀ ਕੁ ਉਹਨੇ ਖਾ ਲੈਣੀ।
ਹਾਂ।
ਨਹੀਂ ਇਹ ਤਾਂ ਪ੍ਰਸ਼ਾਦ ਤਾਂ ਮੈਂ ਵੀ ਬਹੁਤ ਚਾਅ ਨਾਲ ਖਾਂਦੀ ਆ ਨਹੀਂ ਮੈਂ ਕਹਿੰਦੀ
ਠੀਕ ਹੈ ਹਾਂ ਮੇਰੇ ਤੇ ਮੰਗ ਲੈਂਦੀ ਜੀ ਜਿੱਥੇ ਵੀ ਅਸੀਂ ਗੁਰੂ ਘਰ ਚ ਜਾਂਦੇ ਮੇਰੇ ਦਾ ਸੁਭਾਅ ਹੈ ਮੈਂ ਹਰੇਕ ਜਗ੍ਹਾ ਕਹਿ ਦਿੰਦਾ ਖੁੱਲ੍ਹਾ ਗੱਫਾ ਦੇ ਦੇ। ਜਾਂ ਫਿਰ ਬਾਹਰ ਆ ਕੇ ਕਹਿ ਦਿੰਦੀ ਥੋੜ੍ਹਾ ਜਿਹਾ ਦੇ ਦਿਓ ਜੀ ਮੈਨੂੰ। ਉਹ ਮੇਰਾ ਤਾਂ ਰੀਤ ਨਹੀਂ ਖਾ ਲਿਆ ਜੀ ਬਹਾਨਾ ਰੀਤ ਨਹੀਂ ਖਾ ਲਿਆ ਜੀ।
ਨਹੀਂ
ਮੈਂ ਮੈਨੂੰ ਪਤਾ ਹੈ ਵੀ ਰੀਤ ਨੇ ਖਾਧਾ ਕਿ ਤੈਂ ਖਾਧਾ। ਰੀਤ ਤਾਂ ਵਿਚਾਰੀ ਮੇਰੀ ਗੋਦੀ 'ਚ ਰਹਿੰਦੀ ਮੈਨੂੰ ਪਤਾ ਵੀ ਇਹ ਕਿੰਨਾ ਕੁ ਖਾ ਗਈ ਹੋਊਗੀ ਇਹਦੇ ਕੋਲ ਤੇ ਲੈ ਕੇ ਹਰ ਕਿੰਨਾ ਕੁ ਖਾ ਨਾ ਖਾਂਦੀ ਹੈ ਵਧੀਆ।
ਨਹੀਂ ਇਹ ਵੀ ਖਾਂਦੀ ਆ ਪ੍ਰਸ਼ਾਦ ਪੂਰਾ।
ਚਲ
ਨਿਆਣਿਆਂ ਨੂੰ ਖਾਣਾ ਚਾਹੀਦਾ ਆਪਾਂ ਨੇ ਆਪਾਂ ਨਹੀਂ ਲਾਉਣਾ ਇਹਨਾਂ ਨੂੰ ਖਾਣਾ ਕਿਸੇ ਨੇ
ਸੁਖਵੀਰ ਪਾਣੀ ਉਹ ਲਿਆ ਥੋੜਾ ਜਿਹਾ। ਤੁਸੀਂ ਲਿਆ ਕੇ ਦਿਓ।
ਹਾਂ।
ਮੈਂ ਨਾ ਉੱਠ ਨਹੀਂ ਸਕਦੀ।
ਕੱਦੂ। ਇਹਨਾਂ ਨਹੀਂ ਪਤਾ ਕਿਆ ਚੱਕਰ ਹੈ ਜੀ ਇੱਧਰ ਦੇਖਿਆ ਹੁਣ ਹੁਣ ਐ ਬੈਠਿਆ ਇਹਨਾਂ ਨੂੰ ਉੱਠਣਾ ਪਤਾ ਕਿੱਕਣਾ ਹੈ ਤਾਂ ਕਰਕੇ।
ਪੁੱਛਾ ਤੇ ਮੈਂ ਨਹੀਂ ਉਹ ਵੀ ਨਹੀਂ ਹੈਗਾ ਵੀ ਕੀ ਚੱਕਰ ਹੈ।
ਆਏ ਉੱਠ ਚਲੋ ਉਹ ਇਹ
ਉਹ ਮੇਰਾ ਪੈਰ ਸੁੱਤਾ ਪਿਆ।
ਜਿੱਦਣ ਉਂਗਲੀਆਂ ਆਈਆਂ ਤੇ ਉਦਣ ਵੀ ਤਾਂ ਪੈਰ ਸੁੱਤਾ ਪਿਆ ਤਾਂ ਵਿਚਾਰੀ ਦਾ ਭਾਬੀ ਦੀ ਉਂਗਲੀਆਂ ਦੇਤੀਆਂ ਦੱਸ
ਪੈਰ ਸੁੱਤਾ ਪਿਆ ਹਾਂ ਹੁਣ ਗੈਸ ਪਾ ਗਿਰੂੰਗੀ ਹੁਣ ਗੈਸ ਪਾ ਗਿਰ ਜਾਣਾ ਨਹੀਂ ਮੈਂ।
ਸਬਜ਼ੀ ਹੈਗੀ ਆ ਥੋੜੀ ਡੇਢ ਚਮਚਾ ਹੀ ਬਣਾ।
ਨਹੀਂ ਨਹੀਂ। ਅ- ਉਹ ਤਾਂ ਚੱਲ ਠੀਕ ਆ ਉਹ।
ਡੇਢ ਚਮਚਾ ਨੂਣ ਦਾ ਪੈਣਾ
ਥੋੜੀ ਹਲਦੀ ਹੋਰ ਪਾ ਲੈ ਰੰਗ ਘੱਟ ਦਿੰਦੀ।
ਅਲਾ ਐਨੇ ਘੇਰ ਲਿਆ ਮੈਨੂੰ
ਨਹੀਂ ਰੰਗ ਬਹੁਤ ਦੰਦੀ
ਬਸ
ਰਸਤੇ ਤੱਕ ਕਹਿੰਦੀ ਮੈਂ ਫੜਾਉਂਗੀ। ਚੱਲ। ਹੁਣ ਇਹ ਊਂ ਜਾਮ ਹੋ ਗਈ। ਵੀ ਕਿਤੇ
ਇਹ ਤਾਂ ਜੀ ਸਾਡੀ ਕੁੜੀ ਦੀ ਦੇਖ ਲਓ ਜੀ।
ਆ ਜਾ, ਫਟਾਫਟ।
ਨਾਲ ਆਉਣ ਲੱਗਦੇ ਆ ਸਵੇਰ ਨੂੰ ਚੱਕ ਲੈਂਦੀ ਆ ਜੀ ਕੱਪੜੇ ਜੁੱਤੀ ਕਹਿੰਦੀ ਆ ਦਵੋ ਮੈਨੂੰ।
ਮੇਰੇ ਹਿਸਾਬ ਨਾਲ ਤਾਂ ਤੂੰ ਪਾਣੀ ਪਾਉਂਦੀ ਹੁਣ ਪਾਣੀ ਕਿੱਧਰ ਨੂੰ ਪੈਣਾ ਤਾਂ ਤੇਰਾ?
ਅਬ ਹੁਣ ਵੀ ਹੁਣ ਵੀ ਜੁੱਤੀ ਪਾਈ ਫਿਰਦੀ ਸਲਿੱਪਰਾਂ 'ਚ।
ਲੈ
ਸਲਿੱਪਰਾਂ 'ਤੇ ਕਿ ਪੈਰਾਂ 'ਚ?
ਇਹ ਕਹਿੰਦਾ ਜੁੱਤੀ ਪਾਈ ਫਿਰਦੀ ਆ।
ਸਲਿੱਪਰਾਂ
ਹੋਰ ਕਹਿੰਦੀ ਮੇਰੇ ਨਵੀਂ ਜੁੱਤੀ ਪਾਓ ਨਵੇਂ ਕੱਪੜੇ ਪਾਓ। ਜਿਹੜੇ ਕਹਿੰਦੇ ਲੋਕਾਂ ਨੂੰ ਜਾਣਾ ਗੱਦੀ 'ਚ।
ਹੁਣ ਮੈਂ ਹੁਣ ਇਹ ਵੀ ਨਹੀਂ ਮੈਂ ਵੀਡੀਓ 'ਚ ਕਹਿ ਸਕਦਾ ਜੀ ਬੀਪੀ ਦੀ ਦਿੱਕਤ ਆ ਵੀ ਭਾਈ ਸਬਜ਼ੀ ਬਣਾਇਓ ਕਰਾਰੀ ਜੀ। ਉਹ ਕਰਾਰੀ ਵਾਲਾ ਤਾਂ ਕੰਮ ਖਤਮ ਹੀ ਕਰਨਾ ਬਸ
ਨਹੀਂ ਉਹ ਵੀ ਗੱਲ ਬਹੁਤ ਵਧੀਆ ਗੱਲ ਹੋਈ ਆ। ਆਪਾਂ ਨੂਣ ਮਿਰਚ ਵਾਕਈ ਬਹੁਤ ਤੇਜ਼ ਖਾਂਦੇ ਆ ਜੇ ਤੂੰ ਸਹੀ ਪੁੱਛੇ
ਮੈਂ ਤਾਂ ਨੂਣ ਘੱਟ ਪਾਇਆ ਤਾਂ ਹੀ ਵੀ ਮੇਰੇ ਘਰ ਵਾਲੇ ਦਾ ਬੀਪੀ ਵੱਧ।
ਮਿਰਚਾਂ ਕਈ ਵਾਰ ਸੰਦੀਪ ਆਏ ਉਹ ਪਾਉਂਦੀ ਆ ਕਹਿ ਦਿੰਦੀ ਆ ਨਹੀਂ ਬਾਈ ਕਹਿ ਦਿੰਦੀ ਆ ਵੀ ਨਹੀਂ ਤਾਂ ਕੁਛ ਬਹੁਤਾ ਹੀ ਜਾਇਆ ਹੋ ਗਿਆ।
ਹਾਂ
ਅਸਲ 'ਚ
ਮੈਂ ਤਾਂ ਕੁਦਰਤੀ ਪਹਿਲੇ ਹੀ ਬਹੁਤ
ਮੈਂ ਬਣਾਉਂਦੀ ਸੀ ਜੀ ਸਬਜ਼ੀ।
ਹੂੰ
ਮੈਂ ਕੜੀ 'ਚ ਪਾਉਂਦੀ ਤੀ ਤਿੰਨ ਚਮਚੇ।
ਹੂੰ ਕਾਹਦੇ?
ਉਹ ਨੂਣ ਘਟਦਾ ਤਾਂ।
ਹਾਂ।
ਕੀ ਕਹਿੰਦੇ ਤੈਨੂੰ ਤਾਂ ਕੜੀ ਨਹੀਂ ਬਣਾਉਣੀ ਤੇ ਸਬਜ਼ੀ ਨਹੀਂ ਬਣਾਉਣੀ ਤੂੰ ਨੂਣ ਮਿਰਚ ਕਰਾ ਮੈਂ ਡੈਡੀ ਦੀ ਸਲਾਹ ਲੈ। ਡੈਡੀ ਕਹਿੰਦਾ ਵੀ ਤੂੰ ਦੇਖ ਕਿਵੇਂ ਜਿਹਾ ਖਾਂਦੇ ਐ। ਉਹ ਹਿਸਾਬ ਨਾਲ ਦੁੱਗਣਾ ਵਾ।
ਕਾਹਦਾ? ਨਹੀਂ ਕਾਹਦਾ ਸਲਾਹ
ਜਦ ਮੈਂ ਵਿਆਹ ਕੇ ਆਈ ਤੀ ਮੇਰੀ ਸਬਜ਼ੀ 'ਚ ਨੁਕਸ ਬਹੁਤ ਤੇ।
ਅੱਛਾ ਹਾਂ ਉਹ ਤਾਂ ਹੁਣੇ ਤਾਂ ਤੈਨੂੰ ਇਹ ਮੈਂ ਗੱਲ ਉਹ ਨਹੀਂ ਨਾ ਡੈਡੀ ਨੇ ਦੁੱਗਣੇ ਦੀ ਗੱਲ ਨਹੀਂ ਕਹੀ ਇਹ ਇਹ ਤਾਂ ਤੂੰ ਲੈ ਗਈ ਗੱਲ ਗਲਤ ਆ
ਤਰੀਕਾ ਨਹੀਂ ਸੀ ਮੈਨੂੰ ਪਤਾ ਮੈਂ ਨਾ ਵੀ ਹਾਂ ਆਪਾਂ
ਹਾਂ
ਤੂੰ ਲੈ ਗਈ ਆ ਮਜ਼ਾਕ ਹਾਂ ਹਾਂ ਇਹ ਤੂੰ ਹਾਂ, ਵੀ ਤੂੰ ਐਨ-
ਘੱਟ ਖਾਂਦੇ ਆ, ਆਪਾਂ ਘੱਟ ਖਾਂਦੇ ਆ ਅਸੀਂ ਘੱਟ ਖਾਂਦੇ ਤੇ। ਉਰੇ ਖਾਂਦੇ ਤੇ ਤਿੱਖਾ। ਫਿਰ ਉਹ ਹਿਸਾਬ ਨਾਲ ਦੁੱਗਣਾ ਹੀ ਹੋ ਗਿਆ ਉਧਰ ਨਾਲੋਂ ਪੰਬਰੀ ਨਾਲੋਂ।
ਦੁੱਗਣਾ ਨਹੀਂ ਹੋ ਸਕਦਾ ਮੈਂ ਹੁਣ ਵੀ ਉੱਥੇ ਹੀ ਰੋਟੀ ਖਾਂਦਾ ਜਾ ਕੇ।
ਕਿਉਂ ਉੱਥੇ ਡੇਢ ਚਮਚਾ ਨੂਣ ਦਾ ਪੈਂਦਾ।
ਉਹ ਯਾਰ ਜੇ ਹੈ ਡੇਢ ਚਮਚੇ ਤੇ ਤੂੰ ਤਾਂ ਹੁਣ ਮੇਰੀ ਗੱਲ ਸੁਣ ਇਹ ਗੱਲ ਫੇਰ ਕਰਾਰੀ ਫਸਾਉਣ ਉਹ ਇੱਕ ਮਿੰਟ ਇੱਕ ਮਿੰਟ ਮੈਂ ਉੱਥੇ ਹੈਗੇ ਤੇ ਤਿੰਨ ਜਣੇ ਇਹ।
ਸਬਜ਼ੀ ਦੇ ਰਿਕਾਰਡਿੰਗ ਪੈਣਾ ਹੈ ਜੋ ਕੁਛ ਵੀ ਹੈ ਹਾਂ।
ਤਿੰਨ ਜਣੇ ਦਾ ਡੇਢ ਚਮਚਾ ਪਾਉਂਦੀ ਤੀ ਇੱਥੇ ਹੈਗੇ ਸੱਤ ਜਣੇ।
ਹਾਂ ਹਾਂ।
ਫਿਰ ਉਹਦੇ ਹਿਸਾਬ ਨਾਲ ਕਿਆ ਬਣਨਾ? ਇਹਦਾ ਸੱਤ ਸੱਤ ਜਣਿਆਂ ਦਾ ਉਹੀ ਡੇਢ ਚਮਚਾ ਹੋਰ ਪਲੱਸ ਕਰ ਦੇ ਵਿੱਚ।
ਫਿਰ ਹੁਣ ਮੈਨੂੰ ਤਰੀਕਾ ਪਤਾ ਲੱਗ ਗਿਆ ਨਾ।
ਤਿੰਨ ਚਮਚੇ ਹੋ ਗਏ ਅੱਧਾ ਚਮਚਾ ਹੋਰ ਪੈਣਾ ਇੱਕ ਬੰਦਾ ਜੀ ਜੇ ਵੱਧ ਗਿਆ।
ਚਾਰ ਪੈਂਤੇ ਸਾਢੇ ਚਾਰ ਚਮਚੇ।
ਉਹ ਪੰਜ ਪਾ ਦੇ ਚਾਹੇ ਤੂੰ ਸੱਤ ਪਾ ਦੇ ਕਿਆ। ਫਿਰ ਜੇ ਵੱਧ ਘੱਟ ਹੋ ਗਿਆ ਫਿਰ ਕਹਿਣਾ ਤੁਹਾਡਾ ਨੂਨ ਨਹੀਂ ਸਹੀ। ਇਹਦਾ ਨੂਣੇ ਹੋਰ ਹੋ ਗਿਆ ਇਹਦਾ ਟਾਟਾ ਕੰਪਨੀ ਦਾ ਇਹਦਾ ਜੈਲੀਅਮ ਕੰਪਨੀ ਦਾ ਫਲਾਣਾ ਕੰਪ
ਨਹੀਂ ਜੀ ਮੇਰਾ ਨੂਣ ਤਾਂ ਵੈਸੇ ਘਰ ਦਾ ਹੀ ਆ ਦੀਦੀ ਇੱਕ ਵਾਰ ਦੱਸ ਦੇ ਵੀ ਨਿਆਣੇ ਸਾਰੇ ਨੂਣ ਚੱਕ ਕੇ ਪਾਉਂਦੇ ਨੀ ਮੇਰਾ।
ਚੱਲ ਕੋਈ ਨਾ ਲੂਣ ਪੈ ਜੇ ਕਰਦਾ ਹੁੰਦਾ ਹੈ, ਕੋਈ ਚੱਕਰ
ਘਾਟੇ
ਬਸ ਨੂਣ ਪੈ
ਨਹੀਂ
ਦਾ
ਜਾਂਦਾ।
ਹਾਂ ਘੱਟ ਚੀਜ਼ ਪੈ ਜਾਂਦੀ ਹੈ ਹਾਂ।
ਘਾਟੇ ਦਾ ਹੱਲ ਆ ਵਾਧੇ ਦਾ ਕੋਈ ਹੱਲ ਨਹੀਂ ਡੈਡੀ ਦਾ ਕਹਿਣਾ ਮੰਨ ਕੇ ਦੁੱਗਣਾ ਨਾ ਕਰਦੀ ਕੰਮ ਤੂੰ ਹੋਰ ਬੀਪੀ ਇਹਦੇ ਤਾਂ ਥੋੜਾ ਹੀ ਵਧਣ ਲੱਗਿਆ ਕਿਤੇ ਸਾਰੇ ਟੱਬਰ ਨੂੰ ਬਿਮਾਰ ਕਰ ਦੇਵੇ।
ਹਾਂ ਹੋਰ ਬਿਮਾਰ ਕਰ ਦੇਵੇ ਹਾਂ ਹੁਣ ਡੈਡੀ ਨੂੰ ਵੀ ਫੋਨ ਕਰਨਾ ਪੈਣਾ ਵੀ ਡੈਡੀ ਤਾਂ ਹੀ ਕਿਹਾ ਤਾਂ।
ਹਾਂ ਵੀ ਰੀਤ ਨਹੀਂ ਪੁੱਤ ਤੇਰੀ ਅੰਗਰੇਜ਼ੀ ਤੇ ਬਾਹਰ ਹੈ ਬੁੱਕ। ਇਹ ਬੁੱਕ ਤੂੰ ਨਹੀਂ ਪੜ੍ਹ ਸਕਦੀ।
ਹਾਂ ਕੱਦੂ ਦੀ ਸਬਜ਼ੀ ਅੱਜ ਚੱਲੂਗੀ ਜੀ ਸਾਡੇ ਪਰਿਵਾਰ ਦੇ ਵਿੱਚ ਵਧੀਆ ਹਰੀਆਂ ਹਰੀਆਂ ਸਬਜ਼ੀਆਂ ਬਣਾਇਆ ਕਰੋ ਹਰੀਆਂ ਹਰੀਆਂ ਸਬਜ਼ੀਆਂ ਖਾਇਆ ਕਰੋ।
ਪਰ ਨਹੀਂ ਸਾਡਾ ਕਰਨ ਨਹੀਂ ਖਾਂਦਾ ਜੀ।
ਵ- ਵਰਤ ਰੱਖਿਆ ਕਰੋ ਉਹਨੂੰ ਖਾਣ ਲਾਓ ਕਿਸੇ ਨੇ ਨਹੀਂ ਲਾਉਣਾ।
ਕਰਨ ਸਾਡਾ ਖਾਊਗਾ ਅੱਜ ਖਿਚੜੀ
ਪਹਿਲਾਂ ਪਤਾ ਕਿਆ ਚੱਕਰ ਹੁੰਦਾ ਤਾ ਵਿੱਕੀ? ਅਹ ਜਦੋਂ ਛੋਟਾ ਜਿਹਾ ਹੁੰਦਾ ਤਾਂ ਉਹਨੇ ਸਕੂਲ ਜਾਣਾ ਮਤਲਬ ਉਹਨੇ ਕੱਦੂ ਨਾਲ ਸਬਜ਼ੀ ਰੋਟੀ ਖਾਣੀ। ਉਹਨੇ ਕਹਿਣਾ ਵੀ ਮੇਰੇ ਡੱਬੀ 'ਚ ਵੀ ਕੱਦੂ ਹੀ ਪਾ ਦੇ।
ਹੂੰ।
ਹੁਣ ਪਤਾ ਨਹੀਂ ਕਿਆ ਚੱਕਰ ਹੋਇਆ ਵਾ।
ਭਿੰਡੀਆਂ ਵੀ ਨਹੀਂ ਖਾਂਦਾ
ਉਹ ਹੁਣ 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 ਪਤਾ ਕਿਆ ਚੱਕਰ ਹੋਇਆ ਵਾ? ਹੁਣ ਉਹਨੂੰ ਜਦ ਦੇਖਿਆ ਨਾ ਵੀ ਜਦ ਇੱਕ ਹੁੰਦਾ ਜਵਾਕ ਦੀ ਜਿੱਦ ਪੂਰੀ ਕਰਨੀ ਕਿਸੇ ਵੀ ਟਾਈਮ ਉਹਨੇ ਜੇ ਉਹਨੇ ਰਾਤ ਨੂੰ ਕਹਿਤਾ ਨਹੀਂ ਮੈਨੂੰ ਖੈਰੂ ਬਣਾ ਕੇ ਦੇ ਦਿਓ ਰਾਤ ਨੂੰ ਉਹਨੂੰ ਜਦੇ ਖੈਰੂ ਬਣ ਜਾਣਾ। ਜੇ ਉਹਨੇ ਕਹਿਤਾ ਮੈਂ ਤਾਂ ਪਨੀਰ ਦੀ ਸਬਜ਼ੀ ਨਾਲ ਰੋਟੀ ਖਾਣੀ ਹੈ ਤਾਂ ਉਹਨੂੰ ਪਨੀਰ ਦੀ ਸਬਜ਼ੀ ਬਣ ਜਾਣੀ। ਜੇ ਉਹਨੇ ਕਹਿਤਾ ਮੈਂ ਪਰੌਂਠਿਆਂ ਨਾਲ ਰੋਟੀ ਖਾਣੀ ਆ ਤਾਂ ਉਹਨੂੰ ਪਰੌਂਠੇ ਬਣ ਜਾਣੇ। ਫੇਰ ਨਿਆਣੇ ਨੇ ਕਿੱਥੇ ਇੱਧਰ ਨੂੰ ਮੂੰਹ ਕਰਨਾ ਇਹੋ ਜਿਹੀ ਸਬਜ਼ੀ ਦੇਖਣੀ ਉਹਨਾਂ ਨੇ ਉਹਨੂੰ ਵੀ ਪਤਾ ਵੀ ਮੇਰਾ ਤਾਂ ਮੇਰਾ ਤਾਂ ਜਿਹੜਾ ਸਮਾਨ ਚਾਹੀਦਾ ਮੈਨੂੰ ਮਿਲ ਜਾਣਾ।
ਉਹੀ ਗੱਲ ਹੋ ਗਈ ਸਹੀ ਗੱਲ ਹੈ। ਮੈਂ ਮੰਨਦੀ ਥੋੜੀ ਸਹੀ ਗੱਲ ਆ। ਹੁਣ ਤੁਸੀਂ ਗਏ ਹੋਏ ਤੇ ਪਿੱਛੇ ਦਾ ਪਤਾ ਆਪਾਂ ਨੇ ਕੀ ਬਣਾਇਆ ਤਾ? ਕਰਨ ਕਹਿੰਦਾ ਮੈਂ ਮੰਮੀ ਉਹ ਨਹੀਂ ਖਾਣਾ ਵੀ ਮੈਨੂੰ ਉਹ ਬਣਾ ਕੇ ਦੇ ਦੇ। ਕਹਿੰਦਾ ਅੱਗੇ ਤਾਂ ਤੂੰ ਮੈਨੂੰ ਜਦੇ ਬਣਾ ਕੇ ਦੇ ਦਿੰਦੀ ਤੇ ਹੁਣ ਤੂੰ ਮੈਨੂੰ ਬਣਾ ਕੇ ਨਹੀਂ ਦਿੰਦੀ।
ਉਹ ਨਹੀਂ ਖਾਣਾ
ਹੋਰ?
ਹੁਣ ਗਰਮੀ ਬਹੁਤ ਆ ਬਾਈ
ਮੈਨੂੰ ਕਹਿੰਦਾ ਤੂੰ ਇੱਕ ਮਿੰਟ 'ਚ ਚੀਜ਼ ਬਣਾ ਦਿੰਦੀ ਹੁੰਦੀ ਤੇ ਕਹਿੰਦਾ ਮੂੰਹ 'ਚ ਕਹਿੰਦਾ ਤਾਂ ਮੈਂ। ਕਹਿੰਦਾ ਹੁਣ ਤੂੰ ਮੈਨੂੰ ਬਣਾ ਕੇ ਨਹੀਂ ਦਿੰਦੀ ਪਤਾ ਨਹੀਂ ਕਾਹਤੇ
ਉਹ ਠੀਕ ਬਣਾ ਕੇ ਨਾ ਦੋ ਤਾਂ ਉਹਨੇ ਕੱਦੂ ਖਾਣਾ ਜੇ ਉਹ ਸੁੱਕੀ ਰੋਟੀ ਖਾਊਗਾ ਨਾ ਫਿਰ ਉਹਦਾ ਦਿਮਾਗ ਅਕਲ ਤਾਂ ਆਪੇ ਟਿਕਾਣੇ ਆ ਜਾਣੀ
ਨਹੀਂ ਖਾਣਾ ਤਾਂ
ਉਧਰ ਮੈਂ ਕਹਿੰਦੀ ਕੋਈ ਸਬਜ਼ੀ ਤੀ ਆਪਣੇ ਖਾਧੀ ਨਹੀਂ ਤੀ ਉਹਨੇ।
ਹਾਂ, ਖਾਂਦਾ ਹੀ ਨਹੀਂ ਫੇਰ ਰੋਟੀ। ਇਹ ਵੀ ਚੱਕਰ ਆ
ਫਿਰ ਨਹੀਂ ਖਾਂਦਾ ਕੋਈ ਤੂੰ ਮੇਰੀ ਗੱਲ
ਤੇ ਸਾਤ ਭੁੱਖਾ ਨਿਆਣਾ ਜੜ ਹੋ ਜਾ
ਹਾਂ ਨਿਆਣਾ ਹੋਈਆਂ ਦੇਖ ਹੁੰਦਾ।
ਹਾਂ ਦਿਮਾਗ ਖਰਾਬ ਆ। ਇਹ ਇਹ ਗੱਲ ਨਹੀਂ ਹੈਗੀ। ਇਹ ਗੱਲ ਨਹੀਂ ਜਿਹਦੇ ਚ ਉਹਨੂੰ ਪੰਜ ਰੋਟੀਆਂ ਖਿਲਾ ਕੇ ਸੌਣ ਨਾਲ ਤਾਂ ਜੇ ਭੁੱਖੇ ਨੂੰ ਨੀਂਦ ਆ ਜਾਵੇ ਹੋਰ ਰੱਬ ਚਾਹੀਦਾ।
ਖਾ ਲੈਣਾ ਉਹਨੇ ਉਹ ਨਹੀਂ ਬਸ ਬ- ਨਹੀਂ ਛੋਟਾ ਹੈ
ਬੱਚਾ ਹਜਾ ਹੋ ਉਹ ਦੁੱਧ ਨਹੀਂ ਪੀਂਦਾ ਦਹੀਂ ਉਹ ਨਹੀਂ ਖਾਂਦਾ ਚੌਣਾ।
ਓਹੋ
ਹਾਂ
ਹਾਂ ਖਾਂਦਾ ਨਹੀਂ ਦਹੀਂ
ਲੱਸੀ ਉਹ ਨਹੀਂ ਪੀਂਦਾ ਜੇ ਹੁਣ ਉਹ ਖਾਦੀ ਰੋਟੀ ਬਿਨਾ ਦਊਂ ਦੱਸੀ ਮੈਂ ਦਊਂਗੀਆਂ ਕੀ
ਇੱਕ ਤਾਂ ਹਾਂ ਰੋਟੀ ਵੀ ਨਾ ਖਾਊਗਾ ਬਸ ਫੇਰ ਤਾਂ ਦੁੱਧ ਦਾ ਤਾਂ ਕੁਛ ਨਹੀਂ ਪੀਂਦਾ ਉਹ
ਓ ਯਾਰ ਜਿਹੜੀ ਗੱਲ ਮੈਂ ਕਹਿਣਾ ਉਹ ਗੱਲ ਸਮਝਣੀ ਨਹੀਂ ਦਊਂਗੇ ਕੀ ਜੋ ਸਾਡੇ ਪਰਿਵਾਰ ਦੇ ਵਿੱਚ ਬਣਿਆ ਉਹ ਦੋ ਨੂੰ।
ਮੈਂ ਮੰਨਦੀ ਆ।
ਵੀ ਪੁੱਤ ਆਹੀ ਬਣਿਆ ਐ ਤੋਂ ਇਲਾਵਾ ਕੁਝ ਨਹੀਂ ਬਣਨਾ। ਭੁੱਖਾ ਤਾਂ ਖਾ ਲਾ। ਜੇ ਭੁੱਖ ਹੁੰਗੀ ਨਾ ਤਾਂ ਅਚਾਰ ਨਾਲ ਵੀ ਰੋਟੀ ਖਾ ਲੈਣੀ ਉਹਨੇ। ਜੇ ਭੁੱਖੇ ਨਹੀਂ ਹੈਗੀ ਫੇਰ ਤਾਂ ਛੱਤੀ ਨਾ ਖਰੇ। ਹਾਂ
ਨਹੀਂ ਉਹ ਮੂੰਗੀ ਮਸਰੀ ਜੀ ਦਾ ਮੰਗੀ
ਨਾ ਇੰਨੇ ਵੀ ਨਖਰੇ ਨਹੀਂ ਕਰਦਾ।
ਉਹ ਯਾਰ ਮੈਂ
ਮੂਸ
ਜਿੰਨੇ ਤੂੰ ਦਿਖਾਉਣਾ ਹੈ।
ਜਿਹਦੀ ਮੈਂ ਛੱਤੀ ਨਖਰੇ ਉਹਦੇ ਨਹੀਂ ਗੱਲ ਕਰਦਾ ਮੈਂ ਜਿਹਦੀ ਗੱਲ ਕਰਦਾ ਵੀ ਜਿਹਨੂੰ ਭੁੱਖ ਨਾ ਹੋਵੇ ਤੇ ਛੱਤੀ ਨਖਰੇ ਹੁੰਦੇ ਆ।
ਆ ਕੋਈ ਗੱਲ ਨਹੀਂ
ਜਿਹਨੂੰ ਭੁੱਖ ਆ ਉਹਨੇ ਅਚਾਰ ਨਾਲ ਵੀ ਰੋਟੀ ਖਾ ਲੈਣੀ।
ਆ ਜਾਣੀ ਆਪੇ ਹੌਲੀ ਹੌਲੀ ਸਮਝ।
ਚਲੋ ਮੈਨੂੰ ਤਾਂ ਲੱਗਦਾ ਨਹੀਂ ਉਹ ਮੈਨੂੰ ਤਾਂ ਲੱਗਦਾ ਨਹੀਂ ਜੇ ਭਾਬੀ ਜੀ ਨੇ ਨਾ ਕਰਤੀ ਵੀ ਮੇਰੇ ਤੇ ਨਹੀਂ ਕੁਛ ਬਣਨਾ ਤਾਂ ਸੰਦੀਪ ਨੇ ਬਣਾ ਦੇਣਾ।
ਹੂੰ ਨਿਆਣੇ ਦਾ ਵੀ ਮਾਵਾਂ ਬਾਪਾਂ ਪਰੇ ਜ਼ੋਰ ਹੁੰਦਾ
ਹੈਂ ਵੀ ਚੱਲ ਇਹ ਭੁੱਖਾ ਹੈ ਫਲਾਣਾ ਹੈ ਧਮਕਾਣਾ ਹੈ, ਇਹ ਭੁੱਖਾ ਖਾਊਗਾ। ਜੇ ਸੰਦੀਪ ਨੇ ਨਾ ਕਰਤੀ ਵੀ ਇਹੀ ਖਾ ਲਾ ਤਾਂ Sukho ਭੈਣ ਜੀ ਰਸੋਈ ਚ ਨੂੰ ਵੜ ਜਾਂਦੀ ਹੈ ਵੀ ਚੱਲ ਮੈਂ ਬਣਾ ਦਿੰਦੀ ਹਾਂ
ਮੇਨ ਗੱਲ ਇਹ ਆ, ਜਿੱਥੇ ਤੇ ਨਿਆਣੇ ਨੂੰ ਆਪਾਂ ਰੋਕਦੇ ਆ ਮੈਂ ਰੋਕਦੀ ਆ ਉਹਨੂੰ ਵੀ ਜਿੱਥੇ ਪੈਸੇ ਤੋਂ ਬਿਨਾ ਸਰਦਾ ਨਾ ਮੈਂ ਪੈਸਾ ਨਹੀਂ ਦਿੰਦੀ।
ਨਾ ਤੁਸੀਂ ਦਾਦੂ ਆ ਗਿਆ ਦਾਦੂ ਬੁਲਾਉਂਦਾ ਤੂੰ
ਅੱਜ ਉਹ ਰੋਕ ਗਈ ਪੈਸਿਆਂ ਪਿੱਛੇ।
ਉਹ ਗੱਲ ਨਹੀਂ ਹੈਗੀ। ਉਹ ਕਈ ਵਾਰ ਜੈਸਮੀਨ ਦੇ ਕੰਨ 'ਚ ਵੀ ਫੂਕ ਮਾਰ ਦਿੰਦਾ ਆ ਕੇ।
ਦਾਦੂ ਆ ਗਿਆ
ਦੀਦੀ ਦੀਦੀ ਕੋਈ ਡਿਸ਼ੇ ਬਣਾ ਲਾ ਨਾਲੇ ਇੰਨਾ ਇੰਨਾ ਲੜਦੇ ਆ ਇਹ ਫਿਰ ਵੀ ਉਹ ਆ ਕੇ ਕੰਨ 'ਚ ਨੂੰ ਕਹਿ ਦਿੰਦਾ ਦੀਦੀ ਕੋਈ ਡਿਸ਼ੇ ਬਣਾ ਲਾ
ਸਾਰੇ ਆਏ ਆਪਾਂ ਸਾਰੇ ਹੀ ਪਿਆਰ ਕਰਦੇ ਆ ਨਾ ਸਾਰੇ ਦਊਂਗੀ
ਪਤਾ ਉਹ ਲੈ ਯਾਰ ਜਾਂ ਭਾਂਤ ਭਾਂਤ ਦੀ ਜੀਭ ਖਾਣਾ ਇਹ ਕੀ ਵੱਡੇ ਜਿਹੀ ਬਣਨੇ ਹੋਰ ਕਿਉਂ ਹੋਣਾ
ਚੱਲ ਕੋਈ ਗੱਲ ਨਹੀਂ।
ਓਹੋ ਹਜਾ ਤਾਂ ਇਹਨੇ ਹੋਣਾ। ਇਹ ਉੱਠਦੀ ਸਾਰੇ ਪੀਜ਼ਾ ਮੰਗਦੀ ਆ ਪਿਆ
ਇਹ ਨੀ ਇਹਨੂੰ ਪਤਾ ਇਹਨੂੰ ਹਾਂ ਇਹਨੂੰ ਨੀ ਪਤਾ
ਭੁੱਲ ਗਈ।
ਹਾਂ
ਜਿੱਦਣ ਤੁਸੀਂ ਪੀਜ਼ੇ ਦੀ ਗੱਲ ਕਰੋਗੇ ਉਦਣ ਪੀਜ਼ਾ ਕਰੂੰਗੀ ਇਹ।
ਮੇਰੀ ਗੱਲ ਸੁਣ ਹੁਣ ਤੂੰ ਬੋਲਣਾ ਨਹੀਂ ਇਹਨੂੰ ਨਹੀਂ ਨਾ ਪਤਾ।
ਹਾਂ ਪੁੱਤ
ਸਵੇਰੇ ਉੱਠ ਕੇ ਦੇਖੀ ਕਿਆ ਕਹੂਗੀ ਇਹ।
ਪੀਜ਼ਾ ਮੰਗਦੀ ਹੈ ਰੋਟੀ ਆ ਉੱਠਦੀ ਸਾਰੇ ਮੈਗੀ ਮੰਗਦੀ ਹੈ।
ਹਾਂ ਪਤਾ ਨਹੀਂ ਹੈਗਾ ਹਲੇ ਬੁੱਕੜ ਨੂੰ ਹਾਂ।
ਟਿੱਡੀ ਜੀ ਹੈ।
ਕੋਈ ਨੀ ਕੋਈ ਨਹੀਂ ਹਜੇ ਦੇਖੀ ਸਹੀ ਤੂੰ।
ਹਾਂ ਵਾਹਿਗੁਰੂ ਮੈਂ ਆ ਦੇਖੋ ਇੱਕ ਇੱਕ ਗੱਲ ਹੈਗੀ ਹੈ ਜੀ ਇੱਕ ਗੱਲ ਮੰਨਣ ਲਾਇਕ ਹੈ ਵੀ ਜਨਾਨੀਆਂ ਤੇ ਬੰਦਾ ਕਦੇ ਨਹੀਂ ਜਿੱਤ ਸਕਦਾ ਚਾਹੇ ਬੰਦਾ ਸਹੀ ਹੈ ਚਾਹੇ ਗਲਤ ਹੈ।
ਸਾਰੇ ਨਿਆਣੇ ਤੇਜ਼ ਆ ਤੁਹਾਡੇ ਸਾਰੇ।
ਹੈਂ ਅ, ਇਹ ਤਾਂ ਅ, ਇੱਕ ਜਨਾਨੀ ਨੂੰ ਜਿੱਤਣੇ ਔਖਾ ਹੋ ਜਾਂਦਾ ਵੀ ਫੇਰ ਦੋ ਇਕੱਠੇ ਹੋਏ ਮੇਰੀ ਗਲਤੀ ਹੈ ਜੀ ਇਹ ਇਹ ਮੇਰੀ ਗਲਤੀ ਹੈ ਵੀ ਘਰ ਨੂੰ ਦੇਖੋ ਰੋਜ਼ ਤੁਸੀਂ ਚਾਰ ਚਾਰ ਸਬਜ਼ੀਆਂ ਬਣਾਇਆ ਕਰੋ ਜੇ ਉਹਨੂੰ ਚਾਰ ਚੋਂ ਵੀ ਪਸੰਦ ਆ ਨਹੀਂ ਪੰਜਵੀਂ ਫੇਰ ਬਣਾ ਕੇ ਦੇਤੀ ਵੀ ਪੁੱਤ ਕਿਤੇ ਤੂੰ ਭੁੱਖਾ ਨਾ ਸੌਣੀ ਹੈਂ ਫਿਕਰ ਮਾਵਾਂ ਨਹੀਂ ਹੁੰਦਾ ਬੱਚਿਆਂ ਦਾ ਚੱਲ ਕੋਈ ਨਹੀਂ ਬਹੁਤ ਵਧੀਆ ਵੀ ਫਿਕਰ ਕਰਦੀਆਂ ਚੱਲ ਵਧੀਆ।
ਉਹ ਫੇ ਬੈਸਣਾ ਜ਼ਰੂਰੀ ਆ।
ਤੇ ਹੁਣ ਅਹ, ਇਹਨਾਂ ਨੇ ਮੇਰਾ ਇੱਕ ਵਾਰ ਵੀ ਧੰਨਵਾਦ ਨਹੀਂ ਕਰਿਆ ਜੀ ਇਹਨਾਂ ਨੂੰ ਮੈਂ ਛੌਲਾ ਲੈ ਕੇ ਆਇਆ ਉਲਟਾ ਮੈਨੂੰ ਪਤਾ ਕਿਆ ਕਹਿੰਦੀ ਆ?
ਇੱਕ ਗੱਲ ਮੈਂ ਹੋਰ ਨੋਟ ਕਰੋ ਸੁਣੋ
ਕਹਿੰਦੀ ਹੁਣ ਅਸੀਂ ਗਰਮੀ 'ਚ ਬੁੱਕਲ ਮਾਰ ਕੇ ਫਿਰੂੰਗੇ ਸੋਲਾਂ ਦੀਆਂ ਮੁੱਕ ਵੀ ਸਰਦੀ ਤਾਂ ਆਉਣੀ ਹੋਣੀ ਲੈ ਤਾਂ ਅੱਜ ਤੱਕ ਕਹਿੰਦੀ ਚੁੰਨੀਆਂ ਮੰਗਾਈ ਤੇ ਉੱਥੇ ਭਾਈ ਚੁੰਨੀਆਂ ਮੈਨੂੰ ਨਹੀਂ ਵਧੀਆ ਲੱਗੀਆਂ ਮੈਂ ਲੱਤੀਆਂ ਨਹੀਂ ਹੈਗੀਆਂ।
ਉਹ ਨਹੀਂ ਨਹੀਂ।
ਹਾਂ, ਵਧੀਆ ਨਹੀਂ ਲੱਗੀ
ਮੈਨੂੰ ਸੌਲਾਂ ਵਧੀਆ ਲੱਗੀਆਂ ਮੈਂ ਸੌਲਾਂ ਲਿਆ। ਇੱਕ ਮੈਂ ਹੀ ਨਹੀਂ ਲੱਤਿਆ ਹੋਰ ਸਾਰਿਆਂ ਨੇ ਲੱਤੀ ਆਪਣੇ ਘਰਦਿਆਂ ਵਾਸਤੇ। ਮੈਂ ਵੀ ਲੈ ਲਈ। ਧੰਨ ਜਿਗਰਾ ਮੇਰਾ ਜਿਹਨੇ 1500 ਰੁਪਏ ਖਰਚਤਾ ਮੈਂ ਤਾਂ ਰੁਪਏ 5 ਨਹੀਂ ਖਰਚ ਕੇ ਰਾਜੀ ਕਿੱਡਾ ਕੰਜੂਸ ਹੈ ਹਾਂ ਪੁੱਤ ਹਾਂ।
ਉਹ ਪਹਿਲਾਂ ਮੇਰੀ ਗੱਲ ਪੂਰੀ ਹੋਣ ਦੇ ਕਰਨ ਦੀ ਗੱਲ ਚੱਲਦੀ ਆ। ਜੇ ਤਾਂ ਨਾ ਅਸੀਂ ਆਪਾਂ ਦੋਹੇ ਚੀਜ਼ਾਂ ਨਾ ਬਣਾਈਆਂ ਫੇਰ ਪਤਾ ਕੀ?
ਆ ਗਿਆ ਆ ਗਏ ਪੁੱਤ, ਆ ਗਏ।
ਤੂੰ ਇਹ ਪਾਈਆਂ ਪਾਈਆਂ ਕੁਝ ਬਣਾ ਕੇ ਨਹੀਂ ਗਈ
ਹਾਂ ਬੰਦੇ ਨੂੰ ਤਾਂ ਜੇ ਹੁਣ ਮੈਂ ਮੈਂ ਬਾਹਰ ਤੇ ਆਇਆ ਜੇ ਕੁਛ ਨਾ ਹੋਵੇ ਘਰ ਦੇ ਵਿੱਚ ਬਣਿਆ ਪਿਆ ਮੈਂ ਤਾਂ ਕਹੂੰਗਾ ਹੀ ਵੀ ਮੈਨੂੰ ਭਾਈ ਭੁੱਖ ਲੱਗੀ ਵੀ ਮੈਂ ਛਕਣਾ ਤਾਂ ਕੁਛ।
ਬੰਦੇ ਨੂੰ ਇਹ ਗੈਸ ਚੱਲਦਾ ਜੀ
ਵੀ ਤੁਸੀਂ ਬਣਾਇਆ ਨਹੀਂ ਕੁਛ ਵੀ। ਮੈਂ ਤਾਂ ਕਹਿੰਦੀ ਨਹੀਂ ਬਲਵਾ ਮੇਰਾ ਸੁਭਾਅ ਏਦਾਂ ਦਾ ਮੈਂ ਕਹਿੰਦੀ ਨਹੀਂ ਕਿਸੇ ਨੂੰ ਵੀ ਕੁਛ ਵੀ।
ਠੀਕ ਹੈ
ਹਾਂ ਵੀ ਛੇਤੀ ਛੇਤੀ ਮੈਂ ਕਹਿੰਦੀ ਨਹੀਂ ਹੈਗਾ ਵੀ ਜੇ ਆਪ ਕਰ ਲੂੰਗਾ ਮੈਂ ਅਗਲੇ ਨੂੰ ਦੁਖੀ ਕਰਨ ਨਾਲ ਤੇ ਤਾਂ ਆਪ ਬੰਦਾ ਕਰ ਲਵੇ ਤਾਂ ਬੈਟਰ ਹੈ।
ਕਹਿੰਦਾ ਨਹੀਂ ਹੈਗਾ ਇਹ ਛੇਤੀ ਹਾਂ ਇਹ ਤਾਂ ਗੱਲ ਹੈਗੀ ਹਾਂ ਨਹੀਂ ਕਹਿੰਦਾ ਨਹੀਂ ਇਹ ਤਾਂ ਗੱਲ ਸੱਚੀ
ਹੈਂ ਮੈਨੂੰ ਵੀ ਪਤਾ ਵੀ 11 12 ਵਜੇ ਤੱਕ ਇਹ ਕੰਮ ਕਰਕੇ ਜਾਂ ਟਿਕ ਕੇ ਪੈ ਗਈਆਂ ਜੇ ਮੈਂ ਹੁਣ ਉੱਥੇ ਠਾਲ ਕੇ ਉਹਨੂੰ ਕਹਾਂ ਵੀ ਸੰਦੀਪ ਸਬਜ਼ੀ ਨਹੀਂ ਹੈਗੀ ਤੂੰ ਸਬਜ਼ੀ ਬਣਾ ਕੇ ਦੇ ਮੈਨੂੰ ਜਾਂ ਹੁਣ ਪ੍ਰਸਾਦਾ ਬਣਾ ਕੇ ਦੇ। ਫਿਰ ਤਾਂ ਮੇਰੀ ਮੂਰਖਮਤੀ ਹੋਊਗੀ ਮੈਂ ਘੁੰਮ ਫਿਰ ਕੇ ਆਇਆ ਹੋਵਾਂ ਕਿਧਰੇ ਬਾਹਰ। ਚਾਹੇ ਖੇਤਾਂ 'ਚ ਗਿਆ ਚਾਹੇ ਕਿਤੇ ਵੀ ਗਿਆ। ਚੱਲ ਯਾਰ ਇਹ ਤਾਂ ਚੱਲੀ ਜਾਣਾ ਇਹਨਾਂ ਨੇ ਮੇਰਾ ਧੰਨਵਾਦ ਇੱਕ ਵਾਰ ਵੀ ਨਹੀਂ ਕਰਿਆ ਮੈਂ ਸਟਾਲਾਂ ਲੈ ਕੇ ਆਇਆ।
ਧੰਨ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਜੀ ਵਿੱਕੀ ਸਾਡੇ ਵਾਸਤੇ ਸ਼ਾਲ ਲੈ ਕੇ ਆਇਆ ਕੋਈ ਟਾਈਮ ਆਊਗਾ ਕੋਈ ਦਿਨ ਆਊਗਾ ਅਸੀਂ ਤੁਹਾਨੂੰ ਲੈ ਕੇ ਦਿਖਾਵਾਂਗੇ।
ਹਾਂ ਹਾਂ ਛੋਲਾਂ ਦਾਲੇ ਬੁੱਕਲ ਮਾਰ ਕੇ
ਬਹੁਤ ਵਧੀਆ ਵਾਕਈ ਬਹੁਤ ਵਧੀਆ ਕਲਰ ਲੈ ਕੇ ਆਇਆ।
ਹੂੰ।
ਪਰ ਮੇਰੀ ਰੂਹ ਨਾ ਕਾਲੀ ਚੁੰਨੀ ਦੀ ਕਾਲੀ ਚੁੰਨੀ।
ਧੰਨਵਾਦ ਵਿੱਕੀ ਹੈਂ। ਚੱਲ ਕੋਈ ਗੱਲ ਨਹੀਂ ਜੋ ਕੁਛ ਲਿਆਏ ਠੀਕ ਹੈ ਬਹੁਤ ਵਧੀਆ।
ਔਰ ਇਹ ਕਿਆ ਨਹੀਂ ਮਿਲਦਾ ਦੱਸ ਇਹ- ਇਹਦੀ ਹਜੇ ਰੂਹੇ ਭਟਕਦੀ ਫਿਰਦੀ ਆ।
ਪਾਕਿਸਤਾਨ ਚ
ਮਹੀਨੇ ਚ ਨੂੰ 15 ਦਿਨ ਦੁਕਾਨਾਂ 'ਚ ਘੁੰਮਦੀ ਆ ਇਹਨੂੰ ਪਾਕਿਸਤਾਨੀ ਚੁੰਨੀ ਨਹੀਂ ਮਿਲੀ ਕਾਲੇ ਰੰਗ ਦੀ ਦੱਸ ਕਿਆ ਨਹੀਂ ਮਿਲਦਾ।
ਚਲੋ ਠੀਕ ਆ ਹੁਣ ਮੇਰੇ ਘਰ ਵਾਲੇ ਨੇ ਜੀ ਲੈ ਕੇ ਦੇਣਾ ਮੈਨੂੰ ਸੂਟ।
ਚਲੋ ਠੀਕ ਆ ਜੀ ਇਹਨੂੰ ਦੇਖਦੇ ਹਾਂ ਕਿ ਕਿ- ਕਿਹੜਾ ਕਾਲਾ ਦਿਨ ਚੜੂਗਾ ਜਦੋਂ ਮੈਂ ਇਹਨੂੰ ਸੂਟ ਦਵਾਉਂਗਾ ਉਧਰ ਰੀਤ ਦੇ ਪਤਾ ਨਹੀਂ ਕਿਹੜੀ ਗਰਾਰੀ ਪਾਈ ਹੈ ਚਲੋ ਠੀਕ ਹੈ ਜੀ ਮਿਲਦੇ ਕਿਸੇ ਅਗਲੇ ਵਲੌਗ 'ਚ। ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ ਸਾਰਿਆਂ ਨੂੰ।